ਮੰਤਰੀ ਲਾਲਜੀਤ ਭੁੱਲਰ ਕਬਜ਼ਾ ਛਡਾਉਣ ਲਈ ਜਾਂਦੇ ਨੇ, ਖੁਦ ਟਰੈਕਟਰ ਚਲਾਉਂਦੇ ਨੇ, ਪਰ ਬੀਬੀ ਟਰੈਕਟਰ ਦੇ ਅੱਗੇ ਖੜ ਜਾਂਦੀ ਹੈ ਕਿ ਇਹ ਤਾਂ ਸਾਡੇ ਨਾਲ ਸਰਾਸਰ ਧੱਕਾ ਹੈ। ਕਿ ਮੰਤਰੀ ਨੇ ਨੰਬਰ ਬਣਾਉਣ ਦੀ ਖਾਤਰ ਟਰੈਕਟਰ ਦਾ ਗੇਅਰ ਪਾ ਲਿਆ, ਪਰ ਖੜੀ ਹੋਈ ਫਸਲ ਨੂੰ ਵਾਹੁਣ ਦੀ ਜਿਹੜੀ ਤਿਆਰੀ ਕੀਤੀ ਸੀ ਉਹ ਮਹਿੰਗੀ ਪੈ ਗਈ ਤੇ ਖਾਲੀ ਹੱਥ ਵਾਪਸ ਪਰਤਣਾ ਪਿਆ।
ਕਬਜ਼ਾ ਛਡਾਣਾ ਤੇ ਫਿਰ ਉਦੋਂ ਕੀ ਗਿਆ, laljit singh bhullar ਦੀਆਂ ਬੱਸਾਂ ਦੇ ਵਿੱਚ ਤੇਲ ਖਤਮ ਹੋ ਗਿਆ, ਉਦੋਂ ਉਹਨੂੰ ਜਗਰਾਉਂ ਨਹੀਂ ਦਿਖਿਆ। ਜਗਰਾਉਂ ਜਦੋਂ ਇੱਕ ਤੁਹਾਡੀ ਐਮਐਲਏ ਨੇ ਕੋਠੀ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਦੋਂ ਤੇਰੀ ਗੱਡੀ ਦੇ ਵਿੱਚ ਤੇਲ ਮੁੱਕ ਗਿਆ। ਜਾਂ ਬੀਤੇ ਦਿਨ ਤੁਹਾਡੀ ਮੋਗੇ ਤੋਂ ਜਿਹੜੀ ਵਿਧਾਇਕ ਆ, ਉਹਨੇ ਸਰਕਾਰੀ, ਉਹ ਵੀ ਉਹ ਸਰਕਾਰੀ ਜਗ੍ਹਾ ਜਿਸ ਸਰਕਾਰੀ ਜਗ੍ਹਾ ਦਾ ਨਾਮ ਆ ਸ਼ਹੀਦ ਭਗਤ ਸਿੰਘ ਮਾਰਕੀਟ, ਉੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਕੀ ਤੁਹਾਡਾ ਉਧਰ ਤੁਹਾਡੀਆਂ ਲੱਤਾਂ ਤੇ ਜਾਨ ਖਤਮ ਹੋ ਗਈ ਆ? ਇੱਕ ਵਿਧਵਾ ਮੰਨਦੇ ਕਿ ਉਹ ਕਹਿ ਰਹੇ ਕਿ ਉਸ ਟੱਬਰ ਕੋਲ ਜਿਹੜਾ ਪ੍ਰੋਪਰ ਦਾ ਕੇਸ ਹੈ ਕਿ ਪਿਛਲੇ ਪੰਜਾਹ ਸਾਲਾਂ ਤੋਂ ਬਾਹਰ ਨੇ, ਬਾਹਰ ਨੇ, ਤੁਹਾਨੂੰ ਪੈਸਾ ਦੇ ਰਹੇ ਨੇ, ਠੇਕੇ ਤੇ ਦੇ ਰਹੇ ਨਾ। ਤੁਹਾਡੇ ਤੇ ਐਮਐਲਏ ਲੋਕਾਂ ਦੀਆਂ ਕੋਠੀਆਂ ਤੇ ਕਬਜ਼ਾ ਕਰੀ ਜਾ ਰਹੇ ਨੇ, ਤੁਹਾਡੇ ਤੇ ਐਮਐਲਏ ਮਾਰਕੀਟ ਕਮੇਟੀਆਂ ਤੇ ਕਬਜ਼ਾ ਕਰ ਰਹੇ ਨੇ। ਤੁਹਾਡੇ ਕੱਲ੍ਹ ਦੇ ਜੰਮੇ ਐਮਐਲਏ ਨੇ ਕੈਪਟਨ ਅਮਰਿੰਦਰ ਸਿੰਘ ਦੇ ਭਰਾ ਦੀ ਨੱਬੇ ਕਰੋੜ ਦੀ ਜਗ੍ਹਾ ਲੈ ਲਈ, ਉੱਥੇ ਕਲੋਨੀ ਕੱਟ ਰਹੇ ਨੇ, ਉਹ ਨੱਬੇ ਕਰੋੜ ਕਿੱਥੋਂ ਆ ਗਿਆ? ਕਿਉਂ ਨਹੀਂ ਕੱਲ੍ਹ ਦੀ ਤੁਸੀਂ ਮੋਗਾ ਦੀ ਜਿਹੜੀ ਵਿਧਾਇਕ ਆ ਉਹਦੇ ਖਿਲਾਫ ਕਿਉਂ ਨਹੀਂ ਵਿਜੀਲੈਂਸ ਦੀ ਇਨਕੁਆਇਰੀ ਮਾਰਕ ਕਰਤੀ? ਜਦ ਪੰਜਾਬ ਲੋਕਪਾਲ ਨੇ ਆਦੇਸ਼ ਜਾਰੀ ਕਰਤੇ ਤਾਂ ਕੀ ਸਰਕਾਰ ਨੂੰ ਸ਼ਰਮ ਨਾ ਆਈ ਹੈਗੀ? ਇੱਕ ਵਿਧਵਾ, ਦੋ ਉਹਦੇ ਨਿਆਣੇ ਬੱਚੇ ਨੇ, ਘੱਟੋ ਘੱਟ ਤੂੰ ਨੋਟਿਸ ਦੇ ਦੇ। ਇੱਕ ਖੜੀ ਜ਼ਮੀਨ ਵਾਹੁਣੀ ਕਿਸੇ ਜ਼ਿਮੀਂਦਾਰ ਦੀ, ਉਹਦਾ ਕਲੇਜਾ ਬਾਹਰ ਨਿਕਲ ਆਉਂਦਾ ਹੈਗਾ। ਜੇ ਤੈਨੂੰ ਇਹਨਾਂ ਤੇਰੇ ਅਫਸਰਾਂ ਤੇ ਭਰੋਸਾ ਕਿ ਤੇ ਅਫਸਰਾਂ ਦੇ ਧੌਣ ਦੱਬੀ ਨਹੀਂ, ਤੇਰੇ ਕੋਲ ਗਿੱਚੀ ਨਹੀਂ ਦੱਬੀ ਗਈ,
ਮਜਬੂਰਨ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਵੀ ਨਾਲ ਗਿਆ, ਉਹਨਾਂ ਨੂੰ ਲਿਆਉਣਾ ਪਿਆ ਮੰਤਰੀ ਸਾਹਿਬ ਨੂੰ ਟਰੈਕਟਰ ਤੋਂ ਉਤਾਰ ਕੇ ਵਾਪਸ।
ਇਹ ਫਿਰ ਤੇ ਅੱਡੀਆਂ ਨੂੰ ਥੁੱਕ ਲਾ ਕੇ ਭੱਜੇ। ਵੇ ਕਿੱਡਾ ਵੱਡਾ ਲਾਲਜੀਤ ਭੁੱਲਰ ਹੋਣੀ ਸਟੰਟ ਮਾਰਨਗੇ, ਲੋਕਾਂ ਨੂੰ ਪਤਾ ਨਹੀਂ ਕਿ ਤੂੰ ਯਾਰ ਜੱਟਾਂ ਦਾ ਮੁੰਡਾ, ਤੈਨੂੰ ਕਿਹੜਾ ਟਰੈਕਟਰ ਚਲਾਉਣਾ ਭੁੱਲਿਆ ਗਾ? ਕੀ ਉੱਥੇ ਫਿਲਮ ਬਣਾਉਂਦਾ ਫਿਰਦਾ ਹੈਗਾ ਸੀ? ਜਿਸ ਜੱਟਾਂ ਦੇ ਮੁੰਡੇ ਨੂੰ ਟਰੈਕਟਰ ਨਹੀਂ ਚਲਾਉਣਾ ਜਾਂ ਸੁਹਾਗੇ ਤੇ ਨਹੀਂ ਚੜ੍ਹਨਾ ਹੈ ਤੇ ਉਹ ਡਰਾਮੇ ਕਰੂਗਾ? ਕਮਾਲ ਯਾਰ, ਇੱਕ ਵਿਧਵਾ ਘੱਟੋ ਘੱਟ ਨੋਟਿਸ ਦੇ ਦੇ। ਐਡੀ ਹਿੰਮਤ ਹੀ ਤੁਹਾਡਾ ਤੁਹਾਡਾ ਕਹਿੰਦਾ ਸੀ ਜਿਹੜਾ ਟਮਾਟਰ ਮੰਤਰੀ ਵੀ ਅਸੀਂ ਉਹ ਸੁਖਵਿਲਾਸ ਹੋਟਲ ਕਿਰਾਏ ਦੇ ਦੇਣਾ। ਹਿੰਮਤ ਹੈਗੀ ਆ, ਜੇ ਜਿਗਰੇ ਦੇ ਵਿੱਚ ਜਾਨ ਹੈਗੀ ਆ, ਜਿਗਰਾ ਤੁਹਾਡਾ ਗਰਮ ਹੈਗਾ, ਸੁਖਵਿਲਾਸ ਵੱਲ ਪਾਓ, ਲਿਆਓ ਨੇਰੀਆਂ। ਲਾਜ਼ਮੀ ਤੌਰ ਤੇ ਕਿਸੇ aam aadmi party ਦੇ ਵਰਕਰ ਨੇ ਕਬਜ਼ਾ ਲੈਣਾ ਹੁਣ ਅੱਗਾ। ਲਾਲਜੀਤ ਭੁੱਲਰ ਲੱਗਾ ਲੈ ਵੀ ਮੇਰੇ ਤੋਂ ਵੱਡਾ ਤੇ ਕੋਈ ਕਬਜ਼ਾ ਛਡਾ ਨਹੀਂ ਸਕਦਾ ਗਾ, ਮੈਂ ਬਣਦਾ ਚੌਧਰੀ ਚੰਨਣ ਸਿੰਘ ਜਾ ਕੇ, ਤੇ ਫਿਰ ਪੁੱਠੇ ਪੈਰੀ ਅੱਡਾ ਨੂੰ ਅੱਡੀ ਨੂੰ ਥੁੱਕ ਲਾ ਕੇ ਭੱਜਣਾ ਪਿਆ। ਤੁਹਾਡੀ ਮੋਗੇ ਵਾਲੀ ਪਹਿਲਾਂ ਏਸੀ ਦਾ ਰੌਲਾ ਪੈ ਗਿਆ, ਏਸੀ ਵਾਲਾ ਮਸਲਾ ਉਹ ਜਿਹੜਾ ਜਿਹਨੇ ਰੌਲਾ ਪਾਇਆ ਸੀ ਉਹੀ ਮੁੱਕਰ ਗਿਆ ਹੈਗਾ, ਉਹ ਸਮਝੌਤਾ ਕਰ ਗਿਆ। bhagwant mann ਸਾਹਿਬ ਕੀ ਕਹਿੰਦੇ, ਕਈ ਵਾਰ ਕਹਿ ਚੁੱਕੇ ਨੇ, ਰੋਣਾ ਰੋ ਚੁੱਕੇ ਨੇ ਆਪਣੇ ਐਮਐਲਏ ਮੰਤਰੀਆਂ ਵੀ ਆਪਣੇ ਜਿਹੜੇ ਪੀਏ ਸ਼ੀਏ ਨਾ ਇਹਨਾਂ ਤੋਂ ਖਿਆਲ ਰੱਖੋ। ਮੋਗੇ ਵਾਲੀ ਐਮਐਲਏ ਨੂੰ ਵੀ ਪੀਏ ਨੇ ਮਰਵਾ ਦੇਣਾ।
ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ, ਮੈਂ ਹਾਂ ਸੰਦੀਪ ਲਾਧੂਕਾ। ਗੱਲ ਕਰਾਂਗੇ ਪੰਜਾਬ ਨਾਲ ਜੁੜੇ ਤਿੰਨ ਅਹਿਮ ਮੁੱਦਿਆਂ ਦੀ। ਮੰਤਰੀ ਲਾਲਜੀਤ ਭੁੱਲਰ ਕਬਜ਼ਾ ਛਡਾਉਣ ਲਈ ਜਾਂਦੇ ਨੇ, ਖੁਦ ਟਰੈਕਟਰ ਚਲਾਉਂਦੇ ਨੇ, ਪਰ ਬੀਬੀ ਟਰੈਕਟਰ ਦੇ ਅੱਗੇ ਖੜ ਜਾਂਦੀ ਹੈ ਕਿ ਇਹ ਤਾਂ ਸਾਡੇ ਨਾਲ ਸਰਾਸਰ ਧੱਕਾ ਹੈ। ਉਹ ਜ਼ਮੀਨ ਤੋਂ ਕਬਜ਼ਾ ਜਿਹੜਾ ਛਡਾਉਣ ਦਾ ਮਸਲਾ ਸੀ, ਉਸ ਵਿੱਚ ਕਿੰਨੀ ਕੁ ਸੱਚਾਈ ਹੈ? ਕਿਉਂਕਿ ਇਲਜ਼ਾਮ ਇਹ ਲੱਗੇ ਨੇ ਕਿ ਮੰਤਰੀ ਨੇ ਨੰਬਰ ਬਣਾਉਣ ਦੀ ਖਾਤਰ ਟਰੈਕਟਰ ਦਾ ਗੇਅਰ ਪਾ ਲਿਆ, ਪਰ ਖੜੀ ਹੋਈ ਫਸਲ ਨੂੰ ਵਾਹੁਣ ਦੀ ਜਿਹੜੀ ਤਿਆਰੀ ਕੀਤੀ ਸੀ ਉਹ ਮਹਿੰਗੀ ਪੈ ਗਈ ਤੇ ਖਾਲੀ ਹੱਥ ਵਾਪਸ ਪਰਤਣਾ ਪਿਆ। ਇਸ ਦੇ ਉੱਤੇ ਵੀ ਗੱਲ ਕਰਾਂਗੇ। ਨਾਲ ਗੱਲ ਕਰਾਂਗੇ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੱਲੋਂ ਮਾਣਹਾਨੀ ਦਾ ਕੇਸ ਮੁੱਖ ਮੰਤਰੀ ਭਗਵੰਤ ਮਾਨ ਤੇ ਪਾ ਦਿੱਤਾ ਗਿਆ ਤੇ ਉਧਰੋਂ ਮੁੱਖ ਮੰਤਰੀ ਨੇ ਵੀ ਕਿਹਾ ਕਿ ਠੀਕ ਹੈ, ਮਨਜ਼ੂਰ ਹੈ ਸਾਨੂੰ ਇਹ ਚੈਲੰਜ, ਤੇ ਇਹਨਾਂ ਦੀ ਹੋਰ ਕਿੱਥੇ-ਕਿੱਥੇ ਜਾਇਦਾਦ ਬਣੀ ਹੈ ਉਹਦੇ ਵੀ ਆਏ ਦਿਨ ਅਸੀਂ ਫਿਰ ਭੇਤ ਖੋਲਾਂਗੇ। ਇਸ ਦੇ ਉੱਤੇ ਵੀ ਗੱਲ ਕਰਾਂਗੇ। ਨਾਲ ਇੱਕ ਤੀਜਾ ਮਸਲਾ ਹੈ ਪੰਚਾਇਤੀ ਚੋਣਾਂ ਦਾ। ਪੰਜਾਬ 'ਚ ਹਾਲੇ ਤੱਕ ਪੰਚਾਇਤੀ ਚੋਣਾਂ ਕਿਉਂ ਨਹੀਂ ਹੋ ਪਾਈਆਂ? ਸਰਕਾਰ ਕਿੱਥੇ ਅਸਮਰੱਥ ਨਜ਼ਰ ਆ ਰਹੀ ਹੈ? ਕਿਉਂ ਨਹੀਂ ਕੰਮ ਇਹ ਪੂਰਾ ਹੋਇਆ? ਕਿਉਂਕਿ ਮਿਆਦ ਪੂਰੀ ਹੋ ਚੁੱਕੀ ਹੈ। ਇਸ ਤੀਜੇ ਮਸਲੇ ਤੇ ਵੀ ਗੱਲ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਆ ਸਭ ਤੋਂ ਪਹਿਲਾਂ ਗੱਲ ਕਰੀਏ ਜੀ, aam aadmi party ਦੀ ਸਰਕਾਰ ਹਾਲੇ ਸਹੁੰ ਚੁੱਕਣੀ ਸੀ ਤੇ ਉਦੋਂ ਪਹਿਲਾਂ ਹੀ ਕਹਿ ਦਿੱਤਾ ਗਿਆ ਕਿ ਜਿੱਥੇ ਜਿੱਥੇ ਨਜਾਇਜ਼ ਕਬਜ਼ਾ ਹੋਇਆ ਅਸੀਂ ਸਾਰੇ ਛੁਡਾ ਲੈਣੇ ਆ। ਤੇ ਜਿਹੜਾ ਰੋਪੜ ਦੇ ਵਿੱਚ ਬੀਤੇ ਦਿਨ ਹਰਨਾਮਪੁਰਾ ਪਿੰਡ ਦੇ ਵਿੱਚ ਛੁਡਾਉਣ ਗਏ ਮੰਤਰੀ ਲਾਲਜੀਤ ਭੁੱਲਰ ਕਬਜ਼ਾ, ਤੇ ਉਹ ਮਹਿੰਗਾ ਪੈ ਗਿਆ। ਬੀਬੀ ਅੱਗੋਂ ਖੜ ਗਈ, ਅੜ ਗਈ, ਕਹਿੰਦੀ ਐ ਨਹੀਂ ਅਸੀਂ ਸਾਡੇ ਤੋਂ ਪੁੱਛਿਆ ਤੱਕ ਨਹੀਂ ਗਿਆ, ਇੱਕ ਨੋਟਿਸ ਤੱਕ ਨਹੀਂ ਅਗਾਊਂ ਦਿੱਤਾ ਗਿਆ ਤੇ ਸਿੱਧਾ ਆ ਕੇ ਮੰਤਰੀ ਸਾਹਿਬ ਟਰੈਕਟਰ ਤੇ ਬਹਿ ਗਏ।
ਸੰਦੀਪ, ਇਹੋ ਜਿਹੇ ਡਰਾਮੇ ਨਾ ਫਿਲਮਾਂ 'ਚ ਚੱਲਦੇ ਹੁੰਦੇ ਨੇ ਡਰਾਮੇ, ਤੇ ਇਸੇ ਕਰਕੇ ਜਿਹੜੇ ਆਪੋਜੀਸ਼ਨ ਪਾਰਟੀਆਂ aam aadmi party ਨੂੰ ਕਹਿੰਦੇ ਕਿ ਡਰਾਮੇਬਾਜ਼ ਹੈ। ਇੱਕ ਫਿਲਮ ਬੜੀ ਮਸ਼ਹੂਰ ਹੋਈ ਹੈ ਅਨਿਲ ਕਪੂਰ ਦੀ, ਨਾਇਕ। ਇਹ ਸਾਰੇ ਆਪਣੇ ਆਪ ਨੂੰ ਨਾ ਨਾਇਕ ਹੀ ਸਮਝਦੇ ਹੈਗੇ, ਜਿਵੇਂ ਉਹਨੂੰ ਨਹੀਂ ਚੌਵੀ ਘੰਟੇ ਦੇ ਵਿੱਚ ਮੁੱਖ ਮੰਤਰੀ ਬਣਾਇਆ ਜਾਂਦਾ ਹੈਗਾ। ਇਹ ਵੀ ਕਹਿੰਦੇ ਕਿ ਅਸੀਂ ਤਾਂ ਹੈ ਤਾਂ ਪੰਜ ਸਾਲ ਵਾਸਤੇ ਮੰਤਰੀ, ਪਰ ਅਸੀਂ ਵੀ ਅਨਿਲ ਕਪੂਰ ਤੋਂ ਘੱਟ ਨਹੀਂ, ਇਹ ਨਾਇਕ ਆ। ਅਸੀਂ ਕਦੀ ਜਾ ਕੇ ਸਕੂਲਾਂ ਦੇ ਵਿੱਚ ਟਮਾਟਰ ਨਹੀਂ, ਗੰਢੇ ਤੇ ਟਮਾਟਰ ਚੈੱਕ ਕਰਦੇ ਹੈਗੇ ਨੇ, ਕਦੀ ਅਸੀਂ ਸਕੂਲਾਂ ਹਸਪਤਾਲਾਂ ਜਾ ਕੇ ਐਸਡੀਐਮ ਬਣ ਜਾਂਦੇ, ਪ੍ਰਿੰਸੀਪਲ ਬਣ ਜਾਂਦੇ। ਹੁਣ ਜਿੱਥੋਂ ਤੱਕ ਸਵਾਲ ਹੈ ਕਬਜ਼ਾ ਕਬਜ਼ਾ ਛਡਾਣਾ, ਤੇ ਫਿਰ ਉਦੋਂ ਕੀ ਗਿਆ, laljit singh bhullar ਦੀਆਂ ਬੱਸਾਂ ਦੇ ਵਿੱਚ ਤੇਲ ਖਤਮ ਹੋ ਗਿਆ, ਉਦੋਂ ਉਹਨੂੰ ਜਗਰਾਉਂ ਨਹੀਂ ਦਿਖਿਆ? ਜਗਰਾਉਂ ਜਦੋਂ ਇੱਕ ਤੁਹਾਡੀ ਐਮਐਲਏ ਨੇ ਕੋਠੀ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ, ਉਦੋਂ ਤੇਰੀ ਗੱਡੀ ਦੇ ਵਿੱਚ ਤੇਲ ਮੁੱਕ ਗਿਆ? ਜਾਂ ਬੀਤੇ ਦਿਨ ਤੁਹਾਡੀ ਮੋਗੇ ਤੋਂ ਜਿਹੜੀ ਵਿਧਾਇਕ ਆ, ਉਹਨੇ ਸਰਕਾਰੀ, ਉਹ ਵੀ ਉਹ ਸਰਕਾਰੀ ਜਗ੍ਹਾ ਜਿਸ ਸਰਕਾਰੀ ਜਗ੍ਹਾ ਦਾ ਨਾਮ ਆ ਸ਼ਹੀਦ ਭਗਤ ਸਿੰਘ ਮਾਰਕੀਟ, ਉੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ, ਕੀ ਤੁਹਾਡੀਆਂ ਗੱਡੀਆਂ 'ਚ ਤੇਲ ਖਤਮ ਹੋ ਗਿਆ? ਕੀ ਤੁਹਾਡਾ ਉਧਰ ਤੁਹਾਡੀਆਂ ਲੱਤਾਂ 'ਤੇ ਜਾਨ ਖਤਮ ਹੋ ਗਈ ਆ? ਮਤਲਬ ਹੱਦ ਹੋ ਗਈ ਆ। ਇੱਕ ਵਿਧਵਾ ਮੰਨਦੇ ਕਿ ਉਹ ਕਹਿ ਰਹੇ ਕਿ ਉਸ ਟੱਬਰ ਕੋਲ ਜਿਹੜਾ ਰੋਪੜ ਦਾ ਕੇਸ ਹੈ ਕਿ ਪਿਛਲੇ ਪੰਜਾਹ ਸਾਲਾਂ ਤੋਂ ਵਾਹ ਰਹੇ ਨੇ, ਵਾਹ ਰਹੇ ਨੇ, ਤੁਹਾਨੂੰ ਪੈਸਾ ਦੇ ਰਹੇ ਨੇ, ਠੇਕੇ ਤੇ ਦੇ ਰਹੇ ਨਾ। ਤੁਹਾਡੇ ਤੇ ਐਮਐਲਏ ਲੋਕਾਂ ਦੀਆਂ ਕੋਠੀਆਂ ਤੇ ਕਬਜ਼ਾ ਕਰੀ ਜਾ ਰਹੇ ਨੇ, ਤੁਹਾਡੇ ਤੇ ਐਮਐਲਏ ਮਾਰਕੀਟ ਕਮੇਟੀਆਂ ਤੇ ਕਬਜ਼ਾ ਕਰ ਰਹੇ ਨੇ। ਤੁਹਾਡੇ ਕੱਲ ਦੇ ਜੰਮੇ ਐਮਐਲਏ ਨੇ ਕੈਪਟਨ ਅਮਰਿੰਦਰ ਸਿੰਘ ਦੇ ਭਰਾ ਦੀ ਨੱਬੇ ਕਰੋੜ ਦੀ ਜਗ੍ਹਾ ਲੈ ਲਈ, ਉੱਥੇ ਕਲੋਨੀ ਕੱਟ ਰਹੇ ਨੇ, ਉਹ ਨੱਬੇ ਕਰੋੜ ਕਿੱਥੋਂ ਆ ਗਿਆ? ਉਧਰ ਕਰੋ ਚੈੱਕ, ਭੇਜੋ ਵਿਜੀਲੈਂਸ। ਕਿਉਂ ਨਹੀਂ ਕੱਲ ਦੀ ਤੁਸੀਂ ਮੋਗਾ ਦੀ ਜਿਹੜੀ ਵਿਧਾਇਕ ਆ ਉਹਦੇ ਖਿਲਾਫ ਕਿਉਂ ਨਹੀਂ ਵਿਜੀਲੈਂਸ ਦੀ ਇਨਕੁਆਇਰੀ ਮਾਰਕ ਕਰਤੀ? ਜਦ ਪੰਜਾਬ ਲੋਕਪਾਲ ਨੇ ਆਦੇਸ਼ ਜਾਰੀ ਕਰਤੇ ਤਾਂ ਕੀ ਸਰਕਾਰ ਨੂੰ ਸ਼ਰਮ ਨਾ ਆਈ ਹੈਗੀ? ਹੁਣ ਸਵਾਲ ਇਹ ਹੈਗਾ ਕਿ ਲਾਲਜੀਤ ਭੁੱਲਰ ਹੁਣੀ ਆਪ ਜ਼ਿਮੀਂਦਾਰ ਪਰਿਵਾਰ, ਚੰਗੀ ਸੋਹਣੀ ਖੇਤੀ ਕਰਦੇ, ਘੱਟੋ ਘੱਟ ਯਾਰ ਕਣਕ ਇੱਕ ਵਿਧਵਾ, ਦੋ ਉਹਦੇ ਨਿਆਣੇ ਬੱਚੇ ਨੇ, ਘੱਟੋ ਘੱਟ ਤੂੰ ਨੋਟਿਸ ਦੇ ਦੇ ਇੱਕ ਖੜੀ ਜ਼ਮੀਨ ਵਾਹੁਣੀ ਕਿਸੇ ਜ਼ਿਮੀਂਦਾਰ ਦੀ, ਉਹਦਾ ਕਲੇਜਾ ਬਾਹਰ ਨਿਕਲ ਆਉਂਦਾ ਹੈਗਾ। ਲਾਲਜੀਤ ਭੁੱਲਰ ਨੂੰ ਪਤਾ, ਖੁਦ ਮਾਝੇ ਤੋਂ ਸੰਬੰਧ ਰੱਖਦੇ, ਖੇਤੀ ਕਰਦੇ ਨੇ। ਯਾਰ ਇੱਕ ਪਰਿਵਾਰ ਨੂੰ ਤੁਸੀਂ ਜਾਣ ਤੇ ਲੱਗੇ ਹੋ, ਜੇ ਤੈਨੂੰ ਇਹਨਾਂ ਤੇਰੇ ਅਫਸਰਾਂ ਤੇ ਭਰੋਸਾ ਕਿ ਤੇ ਅਫਸਰਾਂ ਦੇ ਧੌਣ ਦੱਬੀ ਨਹੀਂ ਤੇਰੇ ਕੋਲ, ਗਿੱਚੀ ਨਹੀਂ ਦੱਬੀ ਗਈ ਕਿ ਪਹਿਲਾਂ ਸੁੱਤੇ ਰਹੇ ਨੇ।
ਕਹਿੰਦੇ ਪਿੰਡ ਵਾਲੇ ਵੀ ਅੜ ਗਏ ਸੀ, ਪਿੰਡ ਵਾਲੇ ਵੀ ਖੜ ਗਏ, ਕਹਿੰਦੇ ਇਸ ਬੀਬੀ ਨਾਲ ਧੱਕਾ ਹੋ ਰਿਹਾ। ਫਿਰ ਮਜਬੂਰਨ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਵੀ ਨਾਲ ਗਿਆ, ਉਹਨਾਂ ਨੂੰ ਲਿਆਉਣਾ ਪਿਆ ਮੰਤਰੀ ਸਾਹਿਬ ਨੂੰ ਟਰੈਕਟਰ ਤੋਂ ਉਤਾਰ ਕੇ ਵਾਪਸ।
ਇਹ ਫਿਰ ਤਾਂ ਅੱਡੀਆਂ ਨੂੰ ਥੁੱਕ ਲਾ ਕੇ ਭੱਜੇ ਵੇ। ਕਿੱਡਾ ਵੱਡਾ ਲਾਲਜੀਤ ਭੁੱਲਰ ਹੋਣੀ ਸਟੰਟ ਮਾਰਨਗੇ, ਲੋਕਾਂ ਨੂੰ ਪਤਾ ਨਹੀਂ ਕਿ ਤੂੰ ਯਾਰ ਜੱਟਾਂ ਦਾ ਮੁੰਡਾ, ਤੈਨੂੰ ਕਿਹੜਾ ਟਰੈਕਟਰ ਚਲਾਉਣਾ ਭੁੱਲਿਆ ਗਾ, ਕੀ ਉੱਥੇ ਫਿਲਮ ਬਣਾਉਂਦਾ ਫਿਰਦਾ ਹੈਗਾ ਸੀ। ਜਿਸ ਜੱਟਾਂ ਦੇ ਮੁੰਡੇ ਨੂੰ ਟਰੈਕਟਰ ਨਹੀਂ ਚਲਾਉਣਾ ਜਾਂ ਸੁਹਾਗੇ ਤੇ ਨਹੀਂ ਚੜ੍ਹਨਾ ਹੈ, ਤੇ ਉਹ ਡਰਾਮੇ ਕਰੂਗਾ। ਕਮਾਲ ਯਾਰ, ਇੱਕ ਵਿਧਵਾ ਘੱਟੋ ਘੱਟ ਨੋਟਿਸ ਦੇ ਦੇ। ਇਹ ਜਿਹੜੇ ਉੱਥੇ ਰੂਰਲ ਡਿਵੈਲਪਮੈਂਟ ਡਿਪਾਰਟਮੈਂਟ, ਉਹਨਾਂ ਨੂੰ ਸ਼ਰਮ ਨਹੀਂ ਆਈ? ਇੱਕ ਵਿਧਵਾ ਦੇ ਘਰ ਐਡੀ ਹਿੰਮਤ ਹੀ ਤੁਹਾਡਾ ਤੁਹਾਡਾ ਕਹਿੰਦਾ ਸੀ ਜਿਹੜਾ ਟਮਾਟਰ ਮੰਤਰੀ ਵੀ ਅਸੀਂ ਉਹ ਸੁੱਖ ਵਿਲਾਸ ਹੋਟਲ ਕਿਰਾਏ ਦੇ ਦੇਣਾ। ਹਿੰਮਤ ਹੈਗੀ ਆ ਜੇ ਜਿਗਰੇ ਦੇ ਵਿੱਚ ਜਾਨ ਹੈਗੀ ਆ, ਜਿਗਰਾ ਤੁਹਾਡਾ ਗਰਮ ਹੈਗਾ, ਸੁੱਖ ਵਿਲਾਸ ਵੱਲ ਪਾਓ, ਲਿਆਓ ਨੇਰੀਆਂ, ਫਿਰ ਤੁਹਾਨੂੰ ਪਤਾ ਲੱਗੇ ਨਾ। ਇੱਕ ਵਿਧਵਾ ਯਾਰ, ਇੱਕ ਵਿਧਵਾ ਦੇ ਘੱਟੋ ਘੱਟ ਉਹਦਾ ਤੁਹਾਨੂੰ ਸ਼ਰਾਪ ਲੱਗੂਗਾ, ਪਾਪ ਲੱਗੂਗਾ। ਮੰਨ ਕੇ ਚੱਲਦੇ ਉਹਦੇ ਪਰਿਵਾਰ ਉਹਨੂੰ ਕੀ ਵਿਚਾਰੀ ਨੂੰ ਇੱਕ ਨੋਟਿਸ ਦੇਣਾ, ਫਸਲ ਕਿੱਥੇ ਪਹੁੰਚ ਗਈ, ਕਣਕ ਕਿੱਥੇ ਪਹੁੰਚ ਗਈ ਹੈ, ਕਿੱਦਾਂ ਉਹਨੇ ਔਖੀ ਪਾਲੀ ਆ। ਪਹਿਲਾਂ ਤਾਂ ਠੰਡ ਨਹੀਂ ਪਈ, ਹੁਣ ਠੰਡ ਪਈ ਹੈਗੀ ਆ, ਕਣਕ ਦਾ ਝਾੜ ਵਧਣਾ ਕਿ ਘਟਣਾ ਹੈਗਾ ਵਾ। ਤੇ ਦੂਜੀ ਗੱਲ ਤੁਸੀਂ ਨੋਟਿਸ ਦੋ ਨਾ ਵੀ ਬੀਬੀ ਇਹ ਅਗਲੇ ਆਹ ਤੇ ਬਾਤ ਹੀ ਅਗਲੀ ਕਬਜ਼ਾ ਛੱਡ। ਇਹ ਲਾਜ਼ਮੀ ਤੌਰ ਤੇ ਕਿਸੇ aam aadmi party ਦੇ ਵਰਕਰ ਨੇ ਕਬਜ਼ਾ ਲੈਣਾ ਹੁਣ ਅੱਗਾ, ਉਹਨੇ ਠੇਕਾ ਲੈਣਾ ਹੋਊਗਾ, ਇਸ ਕਰਕੇ ਉਹਨੇ ਲਾਈਆਂ ਉਹਨੇ ਕਿਸੇ ਨੂੰ ਪਿੱਛੇ ਮਿਰਚਾਂ, ਠੀਕ ਹੈ। ਉਹ laljit singh bhullar ਲੱਗਾ, ਲਾਲਜੀਤ ਭੁੱਲਰ ਲੱਗਾ ਲੈ ਵੀ ਮੇਰੇ ਤੋਂ ਵੱਡਾ ਤੇ ਕੋਈ ਕਬਜ਼ਾ ਛਡਾ ਨਹੀਂ ਸਕਦਾ ਗਾ, ਮੈਂ ਬਣਨਾ ਚੌਧਰੀ ਚੰਨਣ ਸਿੰਘ ਜਾ ਕੇ, ਤੇ ਫਿਰ ਪੁੱਠੇ ਪੈਰੀ ਅੱਡਾ ਨੂੰ ਅੱਡੀ ਨੂੰ ਥੁੱਕ ਲਾ ਕੇ ਭੱਜਣਾ ਪਿਆ।
ਆ ਚੰਡੀਗੜ੍ਹ ਦੇ ਗੁਆਂਢ 'ਚ ਹਲਕਾ ਪੈਂਦਾ ਡੇਰਾ ਬੱਸੀ, ਇੱਥੇ ਤੇ ਗੋਲਡਨ ਫੋਰੈਸਟ ਵਾਲੀ ਜ਼ਮੀਨ ਸੈਂਕੜੇ ਏਕੜ ਸੀ, ਉੱਥੇ ਵਾਰ-ਵਾਰ ਕਿਹਾ ਗਿਆ ਕਿ ਕਬਜ਼ਾ ਛੱਡੋ। ਉੱਥੋਂ ਦੇ ਲੋਕ ਕਰਲਾ ਹਟੇ ਕਿ ਇੱਥੇ ਰਸੂਖਦਾਰਾਂ ਦਾ ਕਬਜ਼ਾ, ਜਿਹਦੀ ਸਰਕਾਰ ਆਉਂਦੀ ਹੈ ਉਹੀ ਅੱਗੇ ਬਹਿ ਜਾਂਦੇ ਆ ਮੱਲ ਕੇ। ਉੱਥੇ ਨਹੀਂ ਗਈ ਗਈ ਨਾ ਟਰੈਕਟਰ ਗਿਆ ਨਾ ਕੋਈ ਹੋਰ ਚੀਜ਼ ਗਈ।
ਨਹੀਂ ਨਹੀਂ, ਉਧਰ ਭਾਰ ਨਹੀਂ ਨਾ ਲੱਤਾਂ ਚੱਲਦੀਆਂ। ਸਵਾਲ ਇਹ ਉਧਰ ਭਾਰ ਨਹੀਂ ਲੱਤਾਂ, ਜਿਹੜਾ ਇਹ ਕੋਈ ਅਠਾਈ ਸੌ ਏਕੜ ਜ਼ਮੀਨ ਦਾ ਮਸਲਾ ਹੈਗਾ ਨਾ, ਇਹ ਜਦੋਂ ਜਦੋਂ ਸਰਕਾਰ ਅਕਾਲੀਆਂ ਦੀ, ਉਦੋਂ ਕਾਂਗਰਸੀ ਆਪ ਵਾਲੇ ਮਿਲ ਗਏ, ਫਿਰ ਕਾਂਗਰਸ ਦੀ ਆ ਗਈ, ਫਿਰ ਅਕਾਲੀ ਕਾਂਗਰਸ ਆਪ ਮਿਲ ਗਏ, ਹੁਣ ਆਪ ਦੀ ਸਰਕਾਰ, ਹੁਣ ਆਪ ਵਾਲੇ ਮਿਲ ਗਏ, ਅਕਾਲੀ ਮਿਲ ਗਏ, ਕਾਂਗਰਸ ਮਿਲ, ਸਾਰੇ ਮਿਲ ਜਾਂਦੇ ਹੈਗੇ ਨਾ। ਉਹ ਛਡਾਓ। ਉਹ ਕਿਉਂ ਨਹੀਂ ਰੂਰਲ ਡਿਵੈਲਪਮੈਂਟ ਦੇ ਡਾਇਰੈਕਟਰ 'ਚ ਜਾਣ ਹੈਗੀ, ਕਿਉਂ ਨਹੀਂ ਡੀਸੀ ਮੋਹਾਲੀ 'ਚ ਜਾਣ ਹੈਗੀ, ਕਿਉਂ ਨਹੀਂ ਲਾਲਜੀਤ ਭੁੱਲਰ ਸਾਹਿਬ ਦਾ ਟਰੈਕਟਰ ਉਧਰ ਨੂੰ ਜਾਂਦਾ ਹੈਗਾ ਨਾ। ਅਸੀਂ ਕਹਿੰਦੇ ਆ ਕਿ ਠੀਕ ਆ ਕਿ ਤੁਹਾਡੇ ਕਬਜ਼ੇ ਛਡਾਓ, ਲੇਕਿਨ ਪਿਕ ਐਂਡ ਚੂਜ਼ ਨਹੀਂ ਹੋਣਾ ਚਾਹੀਦਾ ਕਿ ਉਹ ਉਹਦੇ ਸਿਰ ਦਾ ਸਾਈਂ ਨਹੀਂ ਹੈਗਾ, ਨਿਆਣੇ ਉਹਦੇ ਜਵਾਕ ਨੇ ਤੇ ਚਲੋ ਕਬਜ਼ਾ ਕਰ ਲਓ। ਯਾਰ ਘੱਟੋ ਘੱਟ ਇੰਨੇ ਤੇ ਇੰਨਾ ਵੀ ਕਾਨੂੰਨ ਨੂੰ ਨਾ ਹੱਥਾਂ 'ਚ ਲਓ, ਜਾਂ ਘੱਟੋ ਘੱਟ ਇੰਨਾ ਵੀ ਜਿਹੜਾ ਸੱਤਾ ਜਿਹੜੀ ਨਾ ਇੰਨਾ ਵੀ ਉਹਦਾ ਨਸ਼ਾ ਨਾ ਲਓ, ਠੀਕ ਹੈ। ਪੰਜ ਸਾਲ ਦੀ ਸੱਤਾ ਹੁੰਦੀ ਹੈ, ਰਾਜ ਦਿਲਾਂ ਦੇ ਵਿੱਚ ਉਹ ਕਰਦੇ ਜਿਹੜੇ ਚੰਗੇ ਕੰਮ ਕਰਦੇ ਹੈਗੇ ਨੇ। ਔਰ ਤੁਸੀਂ ਇੱਕ ਘੱਟੋ ਘੱਟ ਛਾਪੇ ਮਾਰਨ ਤੋਂ ਪਹਿਲਾਂ ਇੱਕ ਵਿਧਵਾ ਦਾ ਤਾਂ ਪਤਾ ਕਰ ਲਓ, ਨੋਟਿਸ ਦੇਣਾ ਚਾਹੀਦਾ ਹੈਗਾ ਵੀ ਆ ਜੀ ਤੁਹਾਡਾ ਠੇਕਾ ਅਗਲੀ ਵਾਰ ਅਗਲੀ ਵਾਰ ਠੇਕਾ ਅਸੀਂ ਨਹੀਂ ਕਰਨਾ ਹੈਗਾ, ਪੈਸੇ ਗਏ ਨਾ, ਜਾਂ ਤੇ ਉਸ ਔਰਤ ਨੇ ਪੈਸੇ ਨਹੀਂ ਦਿੱਤੇ। ਹੁਣ ਘੱਟੋ ਘੱਟ ਮਾੜੇ ਤੋਂ ਮਾੜੇ ਵੀ ਜੇ ਬੰਬੀ ਵੀ ਨਹੀਂ ਹੈਗੀ ਤਾਂ ਵੀ ਉੱਥੇ ਸੱਠ ਹਜ਼ਾਰ ਤੋਂ ਥੱਲੇ ਠੇਕਾ ਨਹੀਂ ਹੈਗਾ। ਜਦੋਂ ਠੇਕਾ ਦੇ ਰਿਹਾ ਪੰਜਾਹ ਸਾਲ ਤੋਂ ਦੇਵੇ ਦਿੰਦੇ ਆ ਰਹੇ। ਇਸੇ ਕਰਕੇ ਅਗਰ ਬੀਬੀ ਗਲਤ ਹੁੰਦੀ ਜਾਂ ਬੀਬੀ ਦੇ ਪਰਿਵਾਰ ਨੇ ਤੇ ਪਿੰਡ ਵਾਲੇ ਕਿੱਥੇ, ਪਿੰਡ ਵਾਲੇ ਤਾਂ ਸਗੋਂ ਤਮਾਸ਼ਾ ਦੇਖਦੇ ਹੁੰਦੇ ਨੇ। ਹੁਣ ਚੰਗੇ ਰਹਿ ਕੇ ਕੀ ਪੱਲੇ ਲੈ ਰਹਿ ਗਏ ਲਾਲਜੀਤ ਭੁੱਲਰ ਸਾਹਿਬ ਦੇ? ਮੈਂ ਕਹਿੰਦਾ ਕਿ ਲਾਲਜੀਤ ਭੁੱਲਰ ਨੂੰ ਚਾਹੀਦਾ, ਕਿਉਂਕਿ ਪਹਿਲਾਂ ਇਸ ਤੋਂ ਪਹਿਲਾਂ ਡਰਾਮੇ ਉਹਨਾਂ ਨੇ ਕੀਤੇ ਬਹੁਤ, ਕੁਲਦੀਪ ਸਿੰਘ ਧਾਲੀਵਾਲ, ਪਤਾ ਨਹੀਂ ਮਾਝੇ ਵਾਲੇ ਅੱਜ ਕੱਲ੍ਹ ਡਰਾਮੇ ਜ਼ਿਆਦਾ ਕਰਦੇ ਨੇ। ਇਹ ਵੀ ਉਹ ਜ਼ਿਲ੍ਹਾ ਇੱਕ ਪਹਿਲਾਂ ਤੇ ਤਰਨਤਾਰਨ ਅੰਮ੍ਰਿਤਸਰ ਦਾ ਪਾਰਟ ਹੀ ਕਿ ਮਾਝੇ ਵਾਲਿਆਂ ਨੂੰ ਡਰਾਮੇ ਕਰਨੇ ਆ ਗਏ ਨੇ। ਪਹਿਲਾਂ ਉਹਨੇ ਵੀ ਬਹੁਤ ਜ਼ਿਆਦਾ ਡਰਾਮੇ ਕੀਤੇ, ਉਹ ਵੀ ਸਕੂਲਾਂ ਦੇ ਵਿੱਚ ਜਾ ਕੇ ਕਹਿੰਦੇ ਟਮਾਟਰ ਚੈੱਕ ਕਰੋ। ਕਦੀ ਪਤਾ ਕੀਤਾ ਹੈਗਾ ਕਿ ਜਿਹੜਾ ਮਿਡ ਡੇ ਮੀਲ ਹੈ ਇੱਕ ਬੱਚੇ ਪਿੱਛੇ ਕਿੰਨੇ ਪੈਸੇ ਆਉਂਦੇ ਨੇ, ਕਿੰਨੇ ਬੱਚੇ ਨੂੰ ਡਾਈਟ ਮਿਲਦੀ ਹੈਗੀ ਹੈ? ਮਤਲਬ ਐਵੇਂ ਤਿੰਨੇ ਤਾਂ ਕਰੀ ਜਾਂਦੇ ਵੀ ਆਪਾਂ ਖਬਰਾਂ ਹੀ ਛਪਾਉਣੀਆਂ ਹੈਗੀਆਂ ਵਾ। ਜਿਹੜੇ ਜਿਹੜੇ ਖਬਰਾਂ ਛਪਾਉਂਦੇ ਹੈਗੇ ਨੇ, ਭਗਵੰਤ ਮਾਨ ਨੇ ਸਾਰਿਆਂ ਦੇ ਟੀਕੇ ਲਾਤੇ ਕਿ ਬੜੇ ਤੁਹਾਡੇ ਟਵੀਟ ਆਉਂਦੇ ਨੇ, ਬੜੇ ਤੁਸੀਂ ਲਾਈਵ ਹੋ ਕੇ ਬੈਠਦੇ, ਕੰਮ ਕਰੋ ਨਾ। ਆਹ ਕੋਈ ਕੰਮ ਥੋੜਾ ਹੈਗਾ, ਇਹ ਕੋਈ ਗੱਲ ਹੋਈ ਹੈ ਵੀ ਚੜ੍ਹ ਕੇ ਟਰੈਕਟਰ ਤੇ ਚੜ੍ਹ ਗਏ ਹੈਗੇ? ਜੇ ਚੜ੍ਹਨਾ ਟਰੈਕਟਰ ਤੇ ਫਿਰ ਉਹ ਜਗਰਾਉਂ ਵਾਲੀ ਕੋਠੀ ਤੇ ਕਰਦੇ ਕਬਜ਼ਾ ਜਿਹਨੇ ਕੀਤਾ ਸੀ। ਹੁਣ ਕੇਸ ਆ ਹਾਈ ਕੋਰਟ ਦੇ ਵਿੱਚ, ਉਧਰ ਕਿਉਂ ਨਹੀਂ ਮੂੰਹ ਕੀਤਾ? ਮਾਨੂਕੇ ਵਾਲਾ ਜਗ੍ਹਾ ਫਿਰ ਕਿੰਨਾ ਕਿੰਨਾ ਉਦੋਂ ਤੇ ਨਾ ਤੁਹਾਡਾ ਸੀਐਮ ਬੋਲਿਆ, ਨਾ ਤੁਹਾਡਾ ਮੰਤਰੀ ਬੋਲਿਆ, ਨਾ ਤੁਹਾਡੇ ਹੋਰ ਲੋਕ ਬੋਲੇ। ਤੇ ਆ ਕੱਲ੍ਹ ਦੇ ਜਿਹੜਾ ਮਸਲਾ ਆ ਗਿਆ ਤੁਹਾਡੀ ਮੋਗੇ ਵਾਲੀ, ਪਹਿਲਾਂ ਏਸੀ ਦਾ ਰੌਲਾ ਪੈ ਗਿਆ, ਏਸੀ ਵਾਲਾ ਮਸਲਾ ਉਹ ਜਿਹੜਾ ਜਿਹਨੇ ਰੌਲਾ ਪਾਇਆ ਸੀ ਉਹੀ ਮੁੱਕਰ ਗਿਆ ਹੈਗਾ, ਉਹ ਸਮਝੌਤਾ ਕਰ ਗਿਆ। ਤੇ ਹੁਣ ਦੇਖੋ ਉਹ ਪੀਏ ਨੇ ਫਸਾ ਦਿੱਤਾ ਹੈਗਾ। ਤੇ ਭਗਵੰਤ ਮਾਨ ਸਾਹਿਬ ਕੀ ਕਹਿੰਦੇ, ਕਈ ਵਾਰ ਕਹਿ ਚੁੱਕੇ ਨੇ, ਰੋਣਾ ਰੋ ਚੁੱਕੇ ਨੇ ਆਪਣੇ ਐਮਐਲਏ ਮੰਤਰੀਆਂ ਵੀ ਆਪਣੇ ਜਿਹੜੇ ਪੀਏ ਸ਼ੀਏ ਨਾ ਇਹਨਾਂ ਤੋਂ ਖਿਆਲ ਰੱਖੋ। ਆ ਮੋਗੇ ਵਾਲੀ ਐਮਐਲਏ ਨੂੰ ਵੀ ਪੀਏ ਨੇ ਮਰਵਾ ਦੇਣਾ ਔਰ ਇਹਦਾ ਦੋਸ਼ੀ ਕਰਾਰ ਦਿੱਤਾ ਗਿਆ ਪੰਜਾਬ ਲੋਕਪਾਲ ਦਾ, ਇਲੈਕਸ਼ਨ ਨਹੀਂ ਲੜ ਸਕਦੀ ਹੈਗੀ ਬਾਅਦ ਚ। ਹਾਲਾਂਕਿ ਦੋਨੇ ਐਮਬੀਬੀਐਸ ਡਾਕਟਰ ਨੇ, ਐਮਡੀ ਨੇ, ਪਰ ਘੱਟੋ ਘੱਟ ਯਾਰ ਤੁਸੀਂ ਸਰਕਾਰੀ ਜ਼ਮੀਨਾਂ ਤੇ ਕਬਜ਼ਾ ਕਰੋਗੇ, ਹੱਦ ਹੋ ਗਈ ਨਾ, ਐਡੀ ਬੇਸ਼ਰਮੀ ਵਾਲੀ। ਫਿਰ ਕਹਿੰਦੇ ਅਸੀਂ ਕੱਟੜ ਇਮਾਨਦਾਰ, ਫਿਰ ਅਸੀਂ ਕਹਿੰਦੇ ਜੀ ਅਸੀਂ ਸ਼ਹੀਦ ਭਗਤ ਸਿੰਘ ਦੇ ਵਾਰਸ ਆ, ਫਿਰ ਅਸੀਂ ਕਹਿੰਦੇ ਜੀ ਕੇਜਰੀਵਾਲ ਦੇ ਵਾਰਸ ਆ। ਮਤਲਬ ਚੋਰੀ ਕਰਕੇ ਵਾਰਸ ਬਣੋਗੇ। ਔਰ ਇਸ ਮਸਲੇ 'ਚ ਮੈਨੂੰ ਲੱਗਦਾ ਕਿ ਲਾਲਜੀਤ ਭੁੱਲਰ ਹੋਣਾਂ ਦੀ ਹੋ ਸਕਦਾ ਨੀਅਤ ਸਾਫ਼ ਹੋਵੇ, ਪਰ ਉਹਨਾਂ ਨੂੰ ਕਿਸੇ ਨੇ ਗਲਤ ਫੀਡ ਦੇ ਦਿੱਤਾ ਹੋਵੇ। ਇਸੇ ਸਿਆਣੇ ਕਹਿੰਦੇ ਨੇ ਸਰਕਾਰਾਂ ਸਾਰੀਆਂ ਸਹੀ ਹੁੰਦੀਆਂ, ਉਹਨਾਂ ਦੇ ਜਿਹੜੇ ਚਮਚੇ ਸਲਾਹਕਾਰ ਉਹਨਾਂ ਨੂੰ ਮਰਵਾ ਦਿੰਦੇ ਹੈਗੇ। ਤੇ ਮੈਨੂੰ ਲੱਗਦਾ ਕਿ ਲਾਲਜੀਤ ਭੁੱਲਰ ਹੋਣਾਂ ਨੂੰ ਉਹਦੇ ਸਲਾਹਕਾਰਾਂ ਨੇ ਮਰਵਾ ਦਿੱਤਾ ਹੈਗਾ। ਸਿਰਫ ਤੁਸੀਂ ਇੱਕ ਵਿਧਵਾ, ਕਿਸੇ ਨੇ ਬੋਲਣਾ ਨਹੀਂ ਸੀ ਹੈਗਾ, ਇਸ ਕਰਕੇ ਗਏ ਸੀ, ਪਰ ਪਿੰਡ ਵਾਲੇ ਇਕੱਠੇ ਹੋ ਗਏ। ਕੀ ਪੱਲੇ ਰਹਿ ਗਿਆ ਤੁਹਾਡਾ? ਜੇ ਕਰਨਾ ਨਾ, ਜਿਨ੍ਹਾਂ ਨੇ ਕਬਜ਼ੇ ਕੀਤੇ ਹੈਗੇ ਨੇ, ਜਿਹੜੀ ਪੰਜਾਬ ਦੇ ਵਿੱਚ ਇੱਕ ਲੱਖ ਕਰੋੜ ਤੋਂ ਜ਼ਿਆਦਾ ਜ਼ਮੀਨ ਜਿਨ੍ਹਾਂ ਲੋਕਾਂ ਨੇ ਕਬਜ਼ੇ ਕੀਤੇ, ਛਡਾਉਣੀ ਤੇ ਉਹ ਛਡਾਓ। ਜਿਨ੍ਹਾਂ ਨੇ ਜੰਗਲਾਤ ਜ਼ਮੀਨ ਤੇ, ਜਿਨ੍ਹਾਂ ਨੇ ਨਹਿਰੀ ਜ਼ਮੀਨ ਤੇ, ਲਾਲਜੀਤ ਭੁੱਲਰ ਨੂੰ ਉਹ ਤੇ ਦਿਖਿਆ ਨਹੀਂ ਹੈਗਾ ਕਿ ਤੁਹਾਡਾ ਗੁਰਦਾਸ ਪਠਾਨਕੋਟ ਵਾਲਾ ਡੀਸੀ ਨੇ ਕਬਜ਼ਾ ਕਰਵਾ ਗਿਆ। ਕੀ ਗੱਲ, ਡੀਸੀ ਨੂੰ ਸਸਪੈਂਡ ਕਿਉਂ ਨਹੀਂ ਕੀਤਾ ਗਿਆ, ਕਰਵਾਇਆ ਹੈਗਾ? ਉਹ ਉਹ ਜ਼ਮੀਨ ਨਹੀਂ ਸੀ ਹੈਗੀ ਸਰਕਾਰ ਦੀ। ਇਹਦਾ ਮਤਲਬ ਪਿਕਟ ਜੂਗਾ ਕਿ ਜਨਾਨੀ ਵਿਚਾਰੀ ਵਿਧਵਾ, ਇਹਦੇ ਪਿੱਛੇ ਕੀ ਲੱਗਣਾ। ਮਤਲਬ ਉਹੀ ਹੋ ਗਿਆ ਨਾ ਕਿ ਮਾੜੇ ਦੀ ਜਨਾਨੀ ਸਾਰਿਆਂ ਦੀ ਭਾਬੀ। ਇਹ ਤੇ ਇਹ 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 ਤੁਹਾਡੇ ਦਿਮਾਗ ਦੇ ਵਿੱਚ ਚੱਲ ਰਿਹਾ ਹੈਗਾ। ਜੇ ਫੜਨੇ ਤਾਂ ਵੱਡੇ ਚੋਰ ਫੜੋ, ਜਿਹੜੇ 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 ਜਸਟਿਸ ਕੁਲਦੀਪ ਸਿੰਘ ਦੀ ਰਿਪੋਰਟ ਵਾਲੇ ਨੇ। ਜਿੱਦਣ ਉਹ ਜ਼ਮੀਨ ਤੁਸੀਂ ਖਾਲੀ ਕਰਾ ਲਈ ਨਾ, ਪੰਜਾਬ ਤੇ ਕੀ, ਪੰਜਾਬ ਤੇ ਆਉਣ ਵਾਲੀਆਂ ਸੱਤ ਪੀੜ੍ਹੀਆਂ ਤੇ ਕਰਜ਼ਾ ਉਤਰ ਜਾਣਾ ਹੈਗਾ। ਜੇ ਉਹ ਛਡਾਉਣੀਆਂ ਜਿਹੜੇ ਚੰਡੀਗੜ੍ਹ ਪੈਰੀਫਾਈ ਦੇ ਅਧੀਨ ਤੇ ਹੈਗੇ, ਡੇਰਾ ਬੱਸੀ, ਜੀਰਕਪੁਰ, ਕਰਾਲੀ, ਨਿਊ ਚੰਡੀਗੜ੍ਹ, ਛਡਾਉਣੀਆਂ ਤੇ ਇਹ ਛਡਾਓ। ਐਵੇਂ ਨਾ ਗਰੀਬਾਂ ਦੇ ਨਾਲ ਧੱਕਾ ਨਾ ਕਰੋ, ਐਵੇਂ ਨਾ ਫੋਟੋਆਂ ਬਣਾਈ ਚਲੋ, ਐਵੇਂ ਨਾ ਰੀਲਾਂ ਟਰੈਕਟਰ ਤੇ ਚੜ੍ਹ ਜਾਓ, ਕਦੀ ਟਰਾਲੀਆਂ ਤੇ ਚੜ੍ਹ ਜਾਓ, ਕਦੀ ਕੋਠਿਆਂ ਤੇ ਚੜ੍ਹ ਜਾਓ, ਉਹਦੇ ਨਾਲ ਗੱਲ ਨਹੀਂ ਬਣਨੀ ਹੈਗੀ। ਐਵੇਂ ਹੈ। ਗੁਰੂ ਨਾਨਕ ਦੇਵ ਯੂਨੀਵਰਸਿਟੀ ਪਹਿਲਾਂ ਕਈ ਵਾਰ ਇਨਾਮ ਜਿੱਤ ਗਈ ਹੈਗੀ ਤੇ ਹੁਣ ਕਹਿੰਦੇ ਸਾਡੇ ਕਰਕੇ ਜਿੱਤੀ। ਇਹੋ ਜਿਹੀਆਂ ਚੀਜ਼ਾਂ ਨਿੱਕੇ ਨਿੱਕੇ ਬੱਚਿਆਂ ਨੂੰ ਪਤਾ ਹੈਗਾ।
ਇੱਕ ਅਗਲਾ ਮਸਲਾ ਵੀ ਬੜਾ ਪੰਜਾਬ ਦੀ ਸਿਆਸਤ ਨੂੰ ਇਸ ਕਰਕੇ ਪ੍ਰਭਾਵਿਤ ਕਰਦਾ। ਮੁੱਖ ਮੰਤਰੀ ਨੇ ਦਾਅਵਾ ਕੀਤਾ ਸੀ ਬਾਲਾਸਰ ਜਿਹੜੀ ਉਹ ਇੱਕ ਕੱਸੀ ਜਾਂਦੀ ਹੈ, ਉਸ ਨੂੰ ਲੈ ਕੇ ਹੁਣ ਮਾਣਹਾਨੀ ਦਾ ਕੇਸ ਕਰ ਦਿੱਤਾ ਸ੍ਰੀ ਮੁਕਤਸਰ ਸਾਹਿਬ ਜਾ ਕੇ ਸੁਖਬੀਰ ਸਿੰਘ ਬਾਦਲ ਹੋਰਾਂ ਨੇ। ਕਹਿੰਦੇ ਹੁਣ ਵਧੀਆ ਤਰੀਕਾ ਭੁਗਤਣਗੇ, ਨਾਲੇ ਬਾਦਲ ਸਾਹਿਬ ਵਾਂਗੂ ਗੱਫੇ ਵੰਡ ਕੇ ਜਾਣ, ਫਿਰ ਪਤਾ ਲੱਗੂ। ਉਧਰੋਂ ਮੁੱਖ ਮੰਤਰੀ ਕਹਿੰਦੇ ਠੀਕ ਹੈ, ਚੈਲੰਜ ਮਨਜ਼ੂਰ ਹੈ, ਹੋਰ ਤੁਸੀਂ ਕਿੱਥੇ ਕੀ ਕੀ ਬਣਾਇਆ ਉਹ ਵੀ ਫਿਰ ਅਸੀਂ ਦੱਸਾਂਗੇ ਜਨਤਾ ਨੂੰ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਹ ਜਿਹੜਾ ਮਸਲਾ ਉੱਠਿਆ ਸੀ ਕਿ ਜਦੋਂ ਲੁਧਿਆਣੇ ਵਿੱਚ ਪ੍ਰੋਗਰਾਮ ਰੱਖਿਆ ਸੀ, ਉਦੋਂ ਕਿਹਾ ਸੀ ਕਿ ਬਾਲਾਸਰ ਜਿਹੜੀ ਹੈ ਇਹਨਾਂ ਨੇ ਆਪ ਕਢਾਈ ਹੈਗੀ ਆਪਣੀਆਂ ਪੈਲੀਆਂ ਨੂੰ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਦਸ ਦਿਨ ਦਾ ਟਾਈਮ ਦਿੰਦੇ ਹੈਗੇ ਨੇ ਵੀ ਮਾਫੀ ਮੰਗਣ, ਨਹੀਂ ਤੇ ਕੇਸ ਕਰਾਂਗੇ। ਉਹ ਹੁਣ ਸਾਰਾ ਕੁਝ ਮਾਫੀ ਮੰਗੀ ਨੇ, ਉਹਨਾਂ ਨੇ ਮੁਕਤਸਰ ਕੇਸ ਕਰ ਦਿੱਤਾ, ਕਿਉਂਕਿ ਮੁਕਤਸਰ ਲੰਬੀ ਜਿਹੜਾ ਵਿਧਾਨ ਸਭਾ ਹਲਕਾ ਜਾਂ ਬਾਦਲ ਪਿੰਡ ਆ, ਉਹ ਮੁਕਤਸਰ ਜ਼ਿਲ੍ਹੇ ਦਾ ਪਾਰਟ ਹੈ, ਇਸ ਕਰਕੇ ਉੱਥੇ ਕੇਸ ਰਜਿਸਟਰ ਕਰਤਾ। ਹੁਣ ਸਵਾਲ ਹੈ ਕਿ ਮੁੱਖ ਮੰਤਰੀ ਨੇ ਉਸ ਦਿਨ ਵੀ ਬੋਲਿਆ ਸੀ ਤੇ ਉਹਨਾਂ ਨੇ ਅੱਜ ਵੀ ਬੋਲ ਦਿੱਤਾ ਹੈਗਾ ਕਿ ਕੋਈ ਗੱਲ ਨਹੀਂ, ਹੁਣ ਵੇਖਦੇ ਹਾਂ ਕਿੱਥੋਂ ਕੁ ਤੱਕ ਬਾਦਲ ਭੱਜਦੇ ਹੈਗੇ ਨਾ। ਉਹ ਤਾਂ ਕਹਿਣਗੇ ਮੈਂ ਇਹ ਵੀ ਦੱਸਾਂਗਾ ਕਿਵੇਂ ਬਾਲਾਸਰ ਬਣਾਇਆ, ਕਿਵੇਂ ਸੁੱਖ ਵਿਲਾਸ ਬਣਾਇਆ ਤੇ ਕਿਵੇਂ ਅਮਰੀਕਾ ਦੇ ਵਿੱਚ ਤੁਹਾਡੀਆਂ ਪਾਰਕਿੰਗਾਂ ਦੀ ਥਾਵਾਂ ਲਈਆਂ ਹੈਗੀਆਂ ਨੇ। ਹੁਣ ਸਵਾਲ ਹੈਗਾ ਕਿ ਅਗਰ ਬਾਦਲਾਂ ਨੇ ਕਰਪਸ਼ਨ ਕੀਤੀ ਆ, ਤੁਹਾਡੀ ਬਾਈ ਮਹੀਨੇ ਦੀ ਸਰਕਾਰ ਹੈ, ਤੇ ਆਟੋਮੈਟਿਕਲੀ ਉਸ ਦਿਨ ਕੇਸ ਰਜਿਸਟਰਡ ਕਰ ਦੇਣਾ ਚਾਹੀਦਾ ਹੈਗਾ ਬਾਦਲਾਂ ਦੇ ਖਿਲਾਫ। ਹੁਣ ਸਵਾਲ ਹੈ ਕਿ ਪਹਿਲਾਂ ਵੀ ਬਾਦਲਾਂ ਦੀ ਚੰਡੀਗੜ੍ਹ ਤੋਂ ਲੈ ਕੇ ਬਾਲਾਸਰ ਤੋਂ ਲੈ ਕੇ ਬਾਦਲ ਪਿੰਡ ਤੋਂ ਲੈ ਕੇ ਅਮਰੀਕਾ, ਸਾਰੇ ਥਾਵਾਂ ਤੇ ਜਾ ਕੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਬੜੇ ਖਾਤੇ ਫਰੋਲੇ ਸੀ। ਉਹਦੇ 'ਚ ਕੀ ਅਫਸਰ ਮੌਜਾਂ ਲੈ ਗਏ ਸੀ। ਉਹਨਾਂ ਦੋਨਾਂ ਪਰਿਵਾਰਾਂ ਦੀ ਆਪਸ 'ਚ ਅਣਬਣ ਆ ਗਈ ਸੀ ਤੇ ਅਫਸਰ ਨਜ਼ਾਰੇ ਲੈ ਗਏ ਸੀ। ਅਫਸਰਾਂ ਦੇ ਕਦੀ ਅਮਰੀਕਾ ਦੇ ਠੂਟੇ ਸੀ, ਕਦੀ ਕੈਨੇਡਾ ਦੇ, ਕਦੀ ਲੰਡਨ ਦੇ, ਕਦੀ ਹੋਰਾਂ ਥਾਵਾਂ ਦੇ ਨਾ ਜੀ। ਉਸ ਕਰਕੇ ਨਿਕਲਿਆ ਕੀ ਸੀ, ਸਵਾਲ ਇਹ ਸੀ ਇਹਨਾਂ ਕਿ ਉਦੋਂ ਵੀ ਉਹਨਾਂ ਨੇ ਕਿਹਾ ਸੀ ਪਤਾ ਨਹੀਂ ਕਿੰਨੇ ਹਜ਼ਾਰ ਕਰੋੜ ਦਾ ਬਾਦਲਾਂ ਨੇ ਹੇਰਾਫੇਰੀ ਕੀਤੀ ਆ। ਉਹ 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 ਜਿਹੜਾ ਜਿਹੜਾ ਪਰਦਾ ਉਹ ਸਾਰਿਆਂ ਦੇ ਉੱਪਰ ਪੈ ਗਿਆ ਸੀ। ਹੁਣ ਸਵਾਲ ਹੈ ਕਿ ਇਹ ਵਾਲਾ ਜਿਹੜਾ ਮਸਲਾ ਹੈਗਾ, ਇਸੇ ਕਰਕੇ ਲੋਕੀ ਕਹਿੰਦੇ ਕਿ ਸ਼ਾਇਦ ਬਾਅਦ ਚ ਬਾਦਲ ਤੇ ਕੈਪਟਨ ਆਪਸ ਦੇ ਵਿੱਚ ਮਿਲ ਗਏ। ਪਹਿਲਾਂ ਕੈਪਟਨ ਅਮਰਿੰਦਰ ਨੇ ਬਾਦਲਾਂ ਦੇ ਖਿਲਾਫ ਪਰਚੇ ਦਰਜ ਕੀਤੇ ਹੈਗੇ, ਫਿਰ ਬਾਦਲਾਂ ਨੇ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਪਰਚੇ ਦਰਜ ਕੀਤੇ। ਹੁਣ ਸਵਾਲ ਆ ਗਈ ਭਗਵੰਤ ਮਾਨ ਸਾਹਿਬ ਦੀ। ਭਗਵੰਤ ਮਾਨ ਸਾਹਿਬ ਕਹਿੰਦੇ ਕਿ ਕੋਈ ਹੁਣ ਦੇਖਦੇ ਆ, ਭੱਜਦਿਆਂ ਨੂੰ ਵਾਹ ਤੇ ਇੱਕੋ ਜਿਹਾ। ਮੈਂ ਤੇ ਹਰ ਹਫਤੇ ਜਾਵਾਂਗਾ, ਮੈਂ ਤੇ ਕੋਰਟ ਨੂੰ ਅਪੀਲ ਕਰਾਂਗਾ ਕਿ ਹਰ ਹਫਤੇ ਹੀਅਰਿੰਗ ਰੱਖੋ, ਕਿਉਂਕਿ ਉਹਨਾਂ ਨੇ ਫੌਜਦਾਰੀ ਦਾ ਕੇਸ ਪਾਇਆ। ਫੌਜਦਾਰੀ ਦਾ ਕੇਸ ਜਦੋਂ ਪਾਇਆ ਜਾਂਦਾ ਹੈਗਾ, ਉਦੋਂ ਤੁਹਾਨੂੰ ਪੇਸ਼ੀ ਤੋਂ ਛੋਟ ਨਹੀਂ ਮਿਲਦੀ ਹੈਗੀ, ਕ੍ਰਿਮੀਨਲ 'ਚ ਮਿਲ ਜਾਂਦੀ ਹੈਗੀ ਆ, ਫੌਜਦਾਰੀ ਕੇਸ 'ਚ ਛੋਟ ਨਹੀਂ ਮਿਲਦੀ। ਹੁਣ ਇਹ ਸੀਐਮ ਸਾਹਿਬ ਜਾਇਆ ਕਰਨਗੇ। ਰਹੀ ਗੱਲ ਉੱਥੇ ਜਾ ਕੇ ਲੋਕਾਂ ਨੂੰ ਗੱਫੇ ਦਿੰਦੇ ਕਿ ਨਹੀਂ ਦਿੰਦੇ ਹੈਗੇ, ਪਰ ਇਹ ਸਰਕਾਰ ਦੀ ਐਨਰਜੀ ਵੀ ਵੇਸਟ ਹੁੰਦੀ ਹੈ ਇਸ ਮਸਲੇ ਦੇ ਵਿੱਚ। ਮੁੱਖ ਮੰਤਰੀ ਜਾਊਗਾ, ਘੱਟੋ ਘੱਟ ਪੰਜਾਹ ਸੱਠ ਗੱਡੀਆਂ ਨਾਲ ਜਾਣਗੀਆਂ, ਫਿਰ ਉੱਥੇ ਪੂਰੀ ਉਹ ਉਸ ਦਿਨ ਕਚਹਿਰੀ ਜਿਹੜੀ ਆ ਉਹਨੂੰ ਸੀਲ ਕਰਿਆ ਕਰਨਗੇ। ਇੱਕ ਤੇ ਉਹ ਵੀ ਵੇਸਟ ਆਫ ਟਾਈਮ ਹੈ ਤੇ ਵੇਸਟ ਆਫ ਸਰਕਾਰ ਦੇ ਪੈਸੇ ਦੀ ਵੀ ਵਿਅਰਥ ਹੈ। ਹੁਣ ਸਵਾਲ ਹੈਗਾ ਕਿ ਕੀ ਹੁਣ ਜਿਹੜਾ ਭਗਵੰਤ ਮਾਨ ਸਾਹਿਬ ਕਹਿ ਰਹੇ ਨੇ, ਜਿਹੜੀ ਅੱਜ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋ ਕਹਿ ਦਿੱਤਾ ਹੈਗਾ ਕਿ ਕਿਵੇਂ ਬਾਲਾਸਰ ਬਣਿਆ ਤੇ ਕਿਵੇਂ ਉਹ ਗੁੜਗਾਉਂ ਬਣਿਆ ਤੇ ਕਿਵੇਂ ਅਮਰੀਕਾ ਦਾ। ਇਹ ਜਿਹੜੀਆਂ ਚੀਜ਼ਾਂ ਇਹ ਬਾਹਰ ਆਉਣੀਆਂ ਚਾਹੀਦੀਆਂ ਹੈਗੀਆਂ, ਕਿਉਂਕਿ ਜਿਨ੍ਹਾਂ ਨੇ ਵੀ ਪੰਜਾਬ, ਤੁਹਾਨੂੰ ਲੱਗਦਾ ਕਿ ਸੀਐਮ ਸਾਹਿਬ ਨੂੰ ਲੱਗਦਾ ਕਿ ਪੰਜਾਬ ਨੂੰ ਲੋਕਾਂ ਨੇ ਖਾ ਲਿਆ, ਜਿੰਨੇ ਜਿੰਨੇ ਖਾਧਾ ਹੈਗਾ ਉਹਨਾਂ ਬਾਰੇ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਹੈਗਾ, ਪਤਾ ਲੱਗੇ ਕਿ ਕੌਣ ਸੱਚਾ ਜਾਂ ਕੌਣ ਝੂਠਾ, ਜਾਂ ਵਾਕਈ ਇਸ ਮਸਲੇ ਦੇ ਵਿੱਚ ਵਾਕਈ ਸਿਆਸਤ ਹੁੰਦੀ ਰਹੀ ਹੈ।
ਪਰ ਇਸ ਮਸਲੇ 'ਚ ਨਾ ਜਦੋਂ ਵੀ ਕੋਈ ਕਿਹਾ ਜਾਂਦਾ ਹੈ ਕਿ ਫਿਰ ਸਾਰਾ ਕੁਝ ਦੱਸ ਦਿਆਂਗੇ, ਪਹਿਲਾਂ ਕਿਉਂ ਨਹੀਂ ਦੱਸਿਆ ਜਾਂਦਾ? ਜਦੋਂ ਕੋਈ ਕਾਰਵਾਈ ਅਗਲਾ ਕਰਦਾ ਉਦੋਂ ਕਿਉਂ ਬੋਲਿਆ ਜਾਂਦਾ ਰਿਐਕਸ਼ਨ 'ਚ? ਹਾਲਾਂਕਿ ਇਸ ਸਰਕਾਰ ਦੇ ਦੌਰਾਨ ਬੱਸਾਂ ਦੀਆਂ ਬਾਡੀਆਂ ਦੀ ਚਰਚਾ ਅੱਜ ਤੱਕ ਰਹੀ ਹੈ, ਉਹ ਬੱਸਾਂ ਦੀਆਂ ਬਾਡੀਆਂ 'ਚ ਗੜਬੜ ਕੀ ਸੀ ਉਹ ਕਿਸੇ ਨੂੰ ਨਹੀਂ ਪਤਾ ਲੱਗਿਆ ਅੱਜ ਤੱਕ।
ਹਾਂ, ਬਾਦਲਾਂ ਦੀਆਂ ਬੱਸਾਂ ਦਾ ਰੌਲਾ ਤਾਂ ਪੈ ਗਿਆ, ਜਿਵੇਂ ਅੱਜ ਵੀ ਸੁਖਬੀਰ ਸਿੰਘ ਬਾਦਲ ਕਹਿ ਰਹੇ ਕਿ ਸਾਡੀਆਂ ਇੰਨੀਆਂ ਬੱਸਾਂ ਕਹੀ ਜਾ ਰਹੇ ਸੀ, ਆਹ ਵੀ ਖਰੀਦਿਆ ਉਹ ਵੀ ਖਰੀਦ ਲਿਆ। ਸੁਖਬੀਰ ਸਿੰਘ ਬਾਦਲ ਉਹਨਾਂ ਤੇ ਕਈ ਵਾਰ ਕਹਿ ਦਿੱਤਾ ਜੋ ਸਾਡਾ ਉਹ ਸਾਡਾ, ਜੋ ਕਹਿੰਦੇ ਜਿੱਥੇ ਮੈਂ ਪਹਿਲਾਂ ਰੁਕਦਾ ਸੀ ਤੇ ਲੋਕੀ ਵੈਸੇ ਗੱਲਾਂ ਬਣਾ ਲੈਂਦੇ, ਅਗਲੇ ਕਹਿੰਦੇ ਇੱਕ ਵਾਰ ਚਾਹ ਪੀਣ ਦੀਪਕ ਢਾਬਾ ਤੋਂ ਰੁਕੇ, ਲੋਕਾਂ ਕਹਿ ਲਿਆ ਦੀਪਕ ਢਾਬਾ ਖਰੀਦਿਆ, ਜਿਹਦਾ ਜਲੰਧਰ ਹਵੇਲੀ ਰੁਕੇ ਕਹਿੰਦੇ ਉਹ ਵੀ ਉਹਨੇ ਖਰੀਦ ਲਈ ਹੈਗੀ ਨਾ। ਇਹ ਪੰਜਾਬ ਦੇ ਵਿੱਚ ਇੱਕ ਦੂਜੇ ਦੇ ਆਪਾਂ ਮੜ ਵੀ ਦਿੰਦੇ ਨਾ ਬੜੀ ਛੇਤੀ ਕਿ ਸ਼ਾਇਦ ਕਬਜ਼ੇ ਉਹ ਲੈ ਲਿਆ ਹੋਊਗਾ ਜੀ ਨਾ, ਪੈਸੇ ਵਾਧੂ ਹੋ ਗਏ। ਹੁਣ ਜਿੱਥੋਂ ਤੱਕ ਹੈ ਕਿ ਇਹਨਾਂ ਦੀਆਂ ਬੱਸਾਂ ਦਾ ਤੇ ਬਾਦਲਾਂ ਦਾ ਤਾਂ ਰੌਲਾ ਪੈ ਗਿਆ, ਹੁਣ ਜਿਹੜੀਆਂ ਬਾਡੀਆਂ ਦਾ ਰੌਲਾ ਹੈਗਾ ਉਹ ਰੌਲਾ ਤੇ ਹੁਣ ਨਵਜੋਤ ਸਿੰਘ ਸਿੱਧੂ ਵੀ ਪਾ ਰਹੇ ਹੈਗੇ ਨੇ, ਉਹ ਤੇ ਸਾਰਿਆਂ ਨੂੰ ਪਤਾ, ਉਹ ਤਾਂ ਖੁਦ ਕੈਪ bhagwant mann ਸਾਹਿਬ ਵੀ ਕਈ ਵਾਰ ਕਹਿ ਚੁੱਕੇ ਨੇ, ਉਹਨਾਂ ਨੂੰ ਕਿਤੇ ਨਾ ਜਦੋਂ ਮੂਡ ਹੁੰਦੇ ਨੇ, ਮੂਡ 'ਚ ਬੈਠੇ ਹੁੰਦੇ ਨੇ, ਉਹ ਟਵੀਟ ਛੱਡ ਹੀ ਦਿੰਦੇ ਹੈਗੇ ਨੇ। ਹੁਣ ਉਹ ਜਿਹੜੀਆਂ ਬੱਸਾਂ ਜਿਹੜੀਆਂ ਬਾਡੀਆਂ ਵਾ ਉਹ ਉਹ ਹੱਥ ਕਿੰਨੇ ਫੜੇ ਹੈਗੇ ਨੇ ਸਰਕਾਰ ਦੇ, ਉਹ ਸਭ ਤੋਂ ਵੱਡਾ ਸਵਾਲ ਆ ਕਿ ਜਿੰਨੇ ਕੀਤਾ ਤੇ ਕਰਕੇ ਦਿਖਾਓ ਨਾ ਲੋਕਾਂ ਨੂੰ, ਇਹ ਭੇਲੀਆਂ ਨਾ ਬਣਾਓ ਕਿ ਜਿਵੇਂ ਪਿੰਡਾਂ 'ਚ ਸਰਦੀਆਂ ਦੇ ਵਿੱਚ ਜਾਂ ਪੰਜਾਬ ਸੱਭਿਆਚਾਰ ਜਦੋਂ ਆਪਣੇ ਪਰਿਵਾਰਕ ਦੇ ਕਿ ਦਾਦੀ ਜਾਂ ਨਾਨੀ ਦੋਹਤੇ ਦੋਹਤੀਆਂ ਨੂੰ ਜਾਂ ਪੋਤੇ ਪੋਤੀਆਂ ਨੂੰ ਕਹਾਣੀਆਂ ਸੁਣਾਉਂਦੇ, ਸਰਕਾਰ ਸਾਨੂੰ ਉਹੋ ਜਿਹੀਆਂ ਕਹਾਣੀਆਂ ਸੁਣਾ ਰਹੀ ਹੈਗੀ ਆ। ਅਸੀਂ ਉਹਨਾਂ ਕਹਾਣੀਆਂ ਤੋਂ ਕੀ ਲੈਣਾ ਹੈਗਾ? ਅਸੀਂ ਤਾਂ ਕਹਿੰਦੇ ਨਿਚੋੜ ਕੱਢੋ, ਰਿਜ਼ਲਟ ਕੱਢੋ, ਸਿੱਟਾ ਕੱਢੋ, ਨਤੀਜੇ ਦਿਓ ਕਿ ਤੁਹਾਨੂੰ ਲੋਕਾਂ ਨੇ ਇਸੇ ਕਰਕੇ ਬਾਨਵੇਂ ਸੀਟਾਂ ਦਿੱਤੀਆਂ। ਹੁਣ ਜਿੰਨੇ ਵੀ ਚਾਹੇ ਬੱਸਾਂ ਖਾਧੀਆਂ ਜਾਂ ਬੱਸਾਂ ਦੀਆਂ ਬਾਡੀਆਂ ਖਾਧੀਆਂ ਵਾ ਜਾਂ ਕਿਸੇ ਟਰੱਕ ਖਾਧੇ ਨੇ ਜਾਂ ਟਾਇਰ ਖਾ ਗਏ ਨੇ, ਘੱਟੋ ਘੱਟ ਤੇ ਉਹ ਪਤਾ ਲੱਗੇ ਨਾ ਕਿ ਹੈ ਕੀ ਆ। ਅਸੀਂ ਤੇ ਚਾਹੁੰਦੇ ਹੈਗੇ ਨੇ ਹੁਣ ਜਾਂ ਫਿਰ ਉਹ ਜਿਹੜੇ ਨਵਜੋਤ ਸਿੰਘ ਸਿੱਧੂ ਹੋਣੀ ਕਹਿ ਰਹੇ ਨੇ ਜਾਂ ਹੋਰ ਕਹਿ ਰਹੇ ਨੇ ਕਿ ਹੁਣ ਪਝੱਤਰ ਪੱਚੀ ਨਹੀਂ ਹੁਣ ਅੱਸੀ ਵੀਹ ਦਾ ਮਸਲਾ ਹੈਗਾ, ਜਾਂ ਉਹ ਦੱਸਿਆ ਜਾਵੇ। ਹੁਣ ਜੇ ਪੰਜਾਬ ਦੇ ਸਿੰਗਰ ਸਮਝੌਤੇ ਕਰਾਉਣ ਲੱਗ ਪੈਣ, ਪੰਜਾਬ ਦੇ ਸਿੰਗਰ ਹੀ ਜੇ ਐਸ ਐਸ ਪੀ ਲਗਵਾਉਣ ਲੱਗ ਪੈਣ, ਤੇ ਫਿਰ ਤਾਂ ਮਾਮਲਾ ਗੜਬੜੀ ਆ ਨਾ, ਫਿਰ ਆਪਾਂ ਸੱਚਾਈ ਕਿੱਥੇ ਜਾਣਾਂਗੇ? ਤੇ ਇਸ ਕਰਕੇ ਲੱਗਦਾ ਕਿ ਇਹ ਜਿਹੜਾ ਮਸਲਾ ਹੈ ਕਿ ਜਿਹੜਾ ਬੱਸਾਂ ਦੀਆਂ ਬਾਡੀਆਂ ਵਾਲਾ, ਸਿਰਫ ਬੱਸਾਂ ਦੀਆਂ ਬਾਡੀਆਂ ਦਾ ਹੋਰ ਵੀ ਬਹੁਤ ਆ ਹੋਇਆ ਤੇ ਬਹੁਤ ਹੀ ਕੁਝ ਆ। ਹੁਣ ਇੱਕ ਜਾਣੇ ਤੇ ਪਿੰਨ ਪੁਆਇੰਟ ਕਿਉਂ ਕੀਤਾ ਜਾ ਰਿਹਾ? ਕਿਉਂਕਿ ਉਹ ਇਸ ਟਾਈਮ ਉਹ ਇੱਕ ਪਾਰਟੀ ਦੇ ਵਾਲੀ ਵਾਰਸ ਨੇ, ਪਰ ਬਾਕੀਆਂ ਨੇ ਵੀ ਬਹੁਤ ਕੁਝ ਕੀਤਾ ਹੈਗਾ ਨਾ, ਉਹ ਵੀ ਆ। ਤੇ ਹੁਣ ਵਾਲੇ ਜਿਹੜੇ ਆ ਉਹ ਸਵਾਲ ਆ ਕਿ ਹੁਣ ਵਾਲੇ ਕੀ ਵਾਕਈ ਉਹਨਾਂ ਨੇ ਆਪਣੇ ਮੂੰਹ ਨੂੰ ਛਿੱਕੂ ਬੰਨੇ ਹੋਏ ਕਿ ਨਹੀਂ ਬੰਨੇ ਹੋਏ? ਜਿਹੜੇ ਸਰਕਾਰ ਸਰਕਾਰੀ ਜਗ੍ਹਾ ਹੀ ਮੱਲੀ ਜਾ ਰਹੇ ਨੇ, ਮੋਗੇ ਵਾਲੀ ਬੀਬੀ ਜਾਂ ਹੋਰਾਂ ਨੇ ਜਿਹੜੇ ਸਾਹਮਣੇ ਆਏ ਨੇ, ਉਹ ਘੱਟੋ ਘੱਟ ਨੋਟਿਸ ਤੇ ਹੋਏ ਨੇ, ਉਹ ਨੋਟਿਸ ਦੀ ਕੀ ਸੱਚਾਈ ਹੈਗੀ, ਪਰ ਉਹਨਾਂ ਲਈ ਵੀ ਕਾਰਵਾਈ ਕਰਨੀ ਚਾਹੀਦੀ ਹੈ। ਹੁਣ ਕਿਵੇਂ ਉਹ ਕਹਿ ਰਹੇ ਨੇ ਕਿ ਉਹ ਪੀਏ ਮੇਰਾ, ਕਹਿੰਦੇ ਕਦੀ ਮੈਂ ਪੀਏ ਨਹੀਂ ਰੱਖਿਆ ਹੈਗਾ। ਇਸ ਸਰਕਾਰ ਦੇ ਵਿੱਚ ਕਈ ਐਮਐਲਏ ਤੇ ਕਹਿੰਦੇ ਉਹ ਮੇਰਾ ਪਿਓ ਨਹੀਂ ਹੈਗਾ, ਮੈਂ ਆਪਣੇ ਪਿਓ ਨੇ ਰਿਸ਼ਤਾ ਤੋੜ ਲਿਆ।
ਤੇ ਅਜਿਹੀ ਸਥਿਤੀ ਦੇ ਵਿੱਚ ਕਰੋਗੇ ਕੀ ਤੁਸੀਂ, ਜਦ ਤੁਸੀਂ ਨਾਤੇ ਜੋੜੀ ਜਾ ਰਹੇ, ਸਭ ਕੁਝ ਪਰਿਵਾਰਕ ਰਿਸ਼ਤੇ ਤੋੜੀ ਜਾ ਰਹੇ ਕਿ ਜਿੱਥੇ ਕੋਈ ਗਲਤੀ ਕਰਦਾ ਕਿ ਮੇਰਾ ਕੋਈ ਲੈਣਾ ਦੇਣਾ ਨਹੀਂ ਹੈਗਾ, ਮੈਂ ਨੋਟਿਸ ਕੱਢਿਆ ਹੈਗਾ। ਤਾਂ ਹੁਣ ਜਿਹੜੇ ਪੀਏ ਵਾਲਾ ਸਵਾਲ ਹੈਗਾ, ਇਹ ਸਭ ਤੋਂ ਵੱਡੀ ਗੱਲ ਇਹੀ ਮਸਲਾ ਹੈਗਾ। ਪਰ ਹੁਣ ਇਹ ਜਿਹੜਾ ਹੁਣ ਪੇਚਾ ਪਿਆ ਸੁਖਬੀਰ ਸਿੰਘ ਬਾਦਲ ਵਰਸਸ bhagwant mann, ਇਹ ਇਹ ਚੰਗਾ ਗੂੜਾ ਪੇਚਾ ਪਊਗਾ। ਹੁਣ ਦੇਖੋ ਕਿੰਨੀਆਂ ਕੀ ਤਰੀਕਾਂ ਨੇ, ਕਿੰਨੇ ਕੇ ਸੀਐਮ ਸਾਹਿਬ ਨੂੰ ਕਿੰਨੀ ਕੁ ਵਾਰ ਜਾਣਾ ਪਊਗਾ, ਕਿੰਨੀ ਕੀ ਹੀਅਰਿੰਗ ਹੋਏਗੀ। ਤੇ ਹੁਣ ਮੈਨੂੰ ਲੱਗਦਾ ਕਿ ਜਲਦੀ ਹੁਣ bhagwant mann ਸਾਹਿਬ ਇੱਕ ਵੱਡੀ ਪ੍ਰੈਸ ਕਾਨਫਰੰਸ ਕਰਨਗੇ। ਹੁਣ ਜਿੰਨੇ ਵੀ ਤੱਥ ਨੇ ਉਹ ਸਾਹਮਣੇ ਆਉਣੇ ਚਾਹੀਦੇ ਨੇ। ਕਿਤੇ ਇਹ ਨਾ ਹੋਵੇ ਕਿ ਜਿਵੇਂ ਪਹਿਲੀਆਂ ਉਹਨਾਂ ਦੀਆਂ ਗੱਲਾਂ ਹਵਾ ਦੇ ਵਿੱਚ ਰਹਿ ਗਈਆਂ, ਬੱਸਾਂ ਵਾਲੀਆਂ ਬਾਡੀਆਂ ਵਾਲੀ ਗੱਲਾਂ ਹਵਾ 'ਚ ਰਹਿ ਗਈਆਂ, ਇੱਕ ਕ੍ਰਿਕਟ ਖਿਡਾਰੀ ਨੇ ਇੱਕ ਸਾਬਕਾ ਸੀਐਮ ਨੂੰ ਦੋ ਕਰੋੜ ਰੁਪਏ ਦਿੱਤੇ, ਹਵਾ 'ਚ ਰਹਿ ਗਏ। ਮੁਖਤਾਰ ਅੰਸਾਰੀ ਨੇ ਕੈਪਟਨ ਅਮਰਿੰਦਰ ਸਿੰਘ ਦੇ ਸੁਖਜਿੰਦਰ ਰੰਧਾਵਾ ਕੋਈ ਪੈਸੇ ਲੈਣੇ ਨੇ ਪਚਵੰਜਾ ਪਚਵੰਜਾ ਲੱਖ ਰੁਪਏ, ਉਹ ਹਵਾ 'ਚ ਰਹਿ ਗਏ। ਬਹੁਤ ਸਾਰੀਆਂ ਅਜਿਹੀਆਂ ਗੱਲਾਂ ਨੇ ਸਰਕਾਰ ਦੀਆਂ ਜਿਹੜੀਆਂ ਹਵਾ 'ਚ ਰਹਿ ਗਏ ਨੇ। ਤੇ ਪੰਜਾਬ ਦੀ ਜਨਤਾ ਹਵਾ 'ਚ ਗੁੱਡੀਆਂ ਉਡਾ ਸਕਦੀ ਆ, ਹਵਾ 'ਚ ਗੱਲਾਂ ਨਹੀਂ ਕਰ ਸਕਦੀ ਹੈਗੀ। ਪੰਜਾਬ ਦੀ ਜਨਤਾ ਨੂੰ ਉਹ ਚਾਹੀਦਾ, ਫਲ ਚਾਹੀਦਾ ਹੈਗਾ, ਜੋ ਕਹਿੰਦੇ ਉਹ ਕਰਕੇ ਦਿਖਾਓ, ਉਹ ਬੜਾ ਜ਼ਰੂਰੀ ਹੁੰਦਾ। ਤੇ ਜੇ ਤੁਸੀਂ ਕਹਿੰਦੇ ਕੁਝ ਹੋ ਤੇ ਕਰਦੇ ਕੁਝ ਹੋ, ਤੇ ਕਰਦੇ ਕੁਝ ਤੇ ਕਹਿੰਦੇ ਕੁਝ ਹੋ, ਉਹ ਫਿਰ ਨਹੀਂ ਆ। ਇਨਸਾਨ ਉਹੀ ਹੁੰਦਾ ਵਾ, ਬੰਦਾ ਉਹੀ ਹੁੰਦਾ ਜਿਹੜਾ ਕਹਿਣੀ ਤੇ ਕਰਨੀ ਦਾ ਮਾਲਕ ਹੋਵੇ। ਆਪਾਂ ਇਹ ਨਹੀਂ ਕਿ ਅੱਜ ਗੱਲ ਹੋਰ ਕੀਤੀ ਤੇ ਕੱਲ੍ਹ ਹੋਰ ਕਰਦੀ ਹੈ, ਉਹਦੇ ਨਾਲ ਇਤਬਾਰ ਟੁੱਟਦਾ, ਉਹਦੇ ਨਾਲ ਵਕਾਰ ਟੁੱਟਦਾ ਹੈਗਾ।
ਜੀ, ਇੱਕ ਤੀਜਾ ਮਸਲਾ ਵੀ ਸਰਕਾਰ ਦੇ ਗਲ ਦੀ ਹੱਡੀ ਸਮਝਿਆ ਜਾ ਰਿਹਾ ਅੱਜ ਕੱਲ੍ਹ, ਕਿਉਂਕਿ ਉਹ ਆ ਪੰਚਾਇਤੀ ਚੋਣਾਂ ਨਾਲ। ਤੀਹ ਦਸੰਬਰ ਦੋ ਹਜ਼ਾਰ ਅਠਾਰਾਂ ਦਾ ਉਹ ਸਾਲ ਸੀ, ਕਾਂਗਰਸ ਦੀ ਸਰਕਾਰ ਸੀ, ਪੰਚਾਇਤੀ ਚੋਣਾਂ ਹੋ ਗਈਆਂ, ਪੰਜ ਸਾਲ ਪੂਰੇ ਹੋ ਗਏ। ਇਦੋਂ ਪਹਿਲਾਂ ਤਾਂ ਅਗਸਤ ਮਹੀਨੇ 'ਚ ਨੋਟੀਫਿਕੇਸ਼ਨ ਵੀ ਆ ਜਾਂਦਾ ਕਿ ਪੰਚਾਇਤਾਂ ਭੰਗ ਕਰਦੇ ਆ, ਫਿਰ ਅਸੀਂ ਜਲਦੀ ਕਰਾ ਲੈਣੀਆਂ ਚੋਣਾਂ, ਪਰ ਉਹ ਸਮੇਂ ਤੋਂ ਪਹਿਲਾਂ ਕਰਵਾਇਆ ਹੋਇਆ ਫੈਸਲਾ ਵੀ ਵਾਪਸ ਲੈਣਾ ਪਿਆ, ਯੂ ਟਰਨ ਲੈ ਗਈ ਸਰਕਾਰ। ਹੁਣ ਚਰਚਾ ਇਹ ਹੈ ਕਿ ਪੰਚਾਇਤ ਡਾਇਰੈਕਟਰ ਨੇ ਜਿਹੜੇ ਉਹ ਵੀ ਛੁੱਟੀ ਤੇ ਚਲੇ ਜਾਂਦੇ ਨੇ, ਉਹ ਵੀ ਵਾਧੂ ਚਾਰੇ ਦਿੱਤੇ ਹੋਏ ਨੇ। ਇੱਕ gurpreet singh khaira ਸੀ ਜਿਨ੍ਹਾਂ ਨੂੰ ਝਾੜਿਆ ਗਿਆ, ਜਿਨ੍ਹਾਂ ਨੂੰ ਲਾਹ ਦਿੱਤਾ ਗਿਆ, ਸਸਪੈਂਡ ਕੀਤਾ ਗਿਆ, ਹਾਲੇ ਤੱਕ ਉਹਨਾਂ ਨੂੰ ਕਿਸੇ ਥਾਂ ਪੋਸਟਿੰਗ ਨਹੀਂ ਦਿੱਤੀ ਗਈ। ਇਹ ਸਾਰੀਆਂ ਗੱਲਾਂ ਅੱਧ ਵਿਚਕਾਰ ਨੇ ਤੇ ਸਭ ਤੋਂ ਵੱਡੀ ਗੱਲ, ਸਭ ਤੋਂ ਵੱਡਾ ਸਵਾਲ ਪਿੰਡਾਂ ਦੇ ਲੋਕ ਦੇਖ ਰਹੇ ਆ ਸਰਕਾਰ ਵੱਲ ਕਿ ਕਦੋਂ ਨੋਟੀਫਿਕੇਸ਼ਨ ਜਾਰੀ ਹੋਵੇ, ਕਿ ਚੋਣਾਂ ਕਦੋਂ ਹੋਣੀਆਂ, ਪੰਚਾਇਤੀ ਚੋਣਾਂ।
ਸਭ ਤੋਂ ਵੱਡੀ ਗੱਲ ਹੈ ਕਿ ਸਰਕਾਰ ਚੋਣਾਂ ਨਹੀਂ ਕਰਵਾ ਰਹੀ ਹੈ। ਸਰਕਾਰ ਨੂੰ ਪਤਾ ਕਿ ਜੇ ਅਸੀਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਹੀ ਕਰਵਾ ਲਈਆਂ ਤੇ ਅਸੀਂ ਸਾਡੇ ਪੈ ਗਈ ਜੇ ਪੱਲੇ ਹਾਰ, ਤੇ ਸਾਡੇ ਲੋਕ ਸਭਾ ਦੇ ਵਿੱਚ ਪੈਰ ਨਹੀਂ ਲੱਗਣੇ ਹੈਗੇ। ਫਿਰ ਇੰਡੀਆ ਗੱਠਜੋੜ ਕਾਂਗਰਸ ਪਾਰਟੀ ਕਹੂਗੀ ਜਿਹਨੇ ਪੰਚਾਇਤੀ ਚੋਣਾਂ ਨਹੀਂ ਕਰਵਾ ਪਾਈ ਉੱਥੋਂ ਹਾਰ ਗਈ, ਨਗਰ ਨਿਗਮ ਚੋਣਾਂ 'ਚ ਹੀ ਹਾਰ ਗਈ, ਤੇ ਫਿਰ ਇਹਨਾਂ ਦਾ ਗੱਠਜੋੜ ਕਿਉਂ ਕਰੀਏ, ਇਹਨਾਂ ਦਾ ਤਾਂ ਫਿਰ ਬੇਸ ਨਹੀਂ ਹੈਗਾ। ਇਹ ਰੌਲਾ ਤੇ ਪਾਉਂਦੇ ਕਿ ਅਸੀਂ ਤੇਰਾਂ ਦੀਆਂ ਤੇਰਾਂ ਜਿੱਤਣੀਆਂ, ਤੁਹਾਡਾ ਚੰਡੀਗੜ੍ਹ ਇੱਕ ਕੌਂਸਲਰ ਹੀ ਭੱਜ ਗਿਆ, ਕਹਿੰਦੇ ਸੌਦਾ ਹੀ ਮੋਟਾ ਮੋਟਾ ਕਰ ਗਿਆ ਹੈਗਾ ਨਾ। ਹੁਣ ਇਹ ਸਵਾਲ ਹੈਗਾ, ਹੁਣ ਪਹਿਲਾਂ ਇਹਨਾਂ ਦਾ ਲੱਗਦਾ ਹੀ ਕਰਵਾ ਲਈਏ, ਉਹ ਹਾਈ ਕੋਰਟ ਨੇ ਡੰਡਾ ਮਾਰਿਆ, ਉਸ ਗੁੱਸਾ ਕੀ ਕੱਢਤਾ ਹੈਗਾ, ਇੱਕ ਡਾਇਰੈਕਟਰ ਤੇ ਇੱਕ ਸੈਕਟਰੀ, ਸੈਕਟਰੀ ਬੰਦਾ ਬਾਹਰ ਬੈਠਾ ਹੈਗਾ ਸੀ, ਉਹਨੂੰ ਵੀ ਸਸਪੈਂਡ ਕਰ ਦਿੱਤਾ, ਡਾਇਰੈਕਟਰ ਡਾਇਰੈਕਟਰ ਜੇ ਗੁਰਪ੍ਰੀਤ ਖਹਿਰਾ ਹੋਰਾਂ ਨੂੰ ਸਰਕਾਰ ਨੇ ਜ਼ਿੰਮੇਵਾਰੀ ਨਹੀਂ ਲਈ ਹੈਗੀ। ਉਹ ਅਗਸਤ ਮਹੀਨੇ ਤੋਂ ਲੈ ਕੇ ਹੁਣ ਤੱਕ ਉੱਥੇ ਐਡੀਸ਼ਨਲ ਡਾਇਰੈਕਟਰ ਦੀ ਡਿਊਟੀ ਕੁਮਾਰ ਅਮਿਤ ਅਮਿਤ ਕੁਮਾਰ ਹੁਣ ਜਿਹੜੇ ਕਿ ਆਈਏਐਸ ਹੁੰਦੇ ਨੇ, ਉਹਨਾਂ ਨੂੰ ਪੰਜ ਪੰਜ ਛੇ ਛੇ ਉਹਨਾਂ ਦੀ ਕੋਈ ਕੋਈ ਸਪੈਸ਼ਲ ਟ੍ਰੇਨਿੰਗ ਹੋਣੀ ਆ, ਉੱਧਰ ਚਲੇ ਗਏ ਹੈਗੇ।
ਜੀ। ਹੂੰ
ਉਹਦੇ ਜਗ੍ਹਾ ਅੱਜ ਫੇਰ ਕਿਸੇ ਨੂੰ ਕਾਰਜਕਾਰੀ ਲਾ ਦਿੱਤਾ ਹੈਗਾ। ਪਹਿਲੀ ਗੱਲ, ਜੇ ਤੁਸੀਂ ਇਲੈਕਸ਼ਨ ਕਰਾਉਣੀ, ਤੁਹਾਡੀ ਨੀਅਤ ਇੱਥੋਂ ਪਤਾ ਲੱਗ ਜਾਂਦੀ ਹੈਗੀ ਆ ਕਿ ਤੁਸੀਂ ਕਰਵਾਉਣਾ ਨਹੀਂ ਚਾਹੁੰਦੇ, ਨਹੀਂ ਤੇ ਕਿਉਂ ਨਹੀਂ ਡਿਪਾਰਟਮੈਂਟ ਨੂੰ ਰੈਗੂਲਰ ਡਾਇਰੈਕਟਰ ਦਿੰਦੇ ਹੈਗੇ?
ਹੂੰ ਹੂੰ
ਤੁਹਾਡੇ ਕੋਲ ਰੂਰਲ ਡਿਵੈਲਪਮੈਂਟ 'ਚ ਰੈਗੂਲਰ ਡਾਇਰੈਕਟਰ ਨਹੀਂ ਹੈਗਾ, ਤੁਹਾਡੇ ਕੋਲ ਫਿਰੋਜ਼ਪੁਰ ਐਸਐਸਪੀ ਨਹੀਂ ਹੈਗਾ, ਤੁਹਾਡੇ ਕੋਲ ਡੀਜੀਪੀ ਰੈਗੂਲਰ ਨਹੀਂ ਹੈਗਾ, ਫਿਰ ਸਿਸਟਮ ਕਿਵੇਂ ਚਲਾਈ ਜਾਓਗੇ ਨਾ?
ਹੂੰ ਹੂੰ
ਹੁਣ ਸਵਾਲ ਹੈਗਾ ਕਿ ਲੋਕਾਂ ਦੀ ਲੋਕਤੰਤਰ ਦੀ ਜਿਹੜੀ ਸਭ ਤੋਂ ਮੁੱਢਲੀ ਇਕਾਈ, ਜਿਹਨੂੰ ਮਜ਼ਬੂਤ ਇਕਾਈ ਕਹਿੰਦੇ ਆ ਡੈਮੋਕ੍ਰੇਸੀ ਦੀ, ਉਹ ਕੀ ਆ? ਪੰਚਾਇਤੀ ਸਿਸਟਮ। ਪੰਚਾਇਤੀ ਸਿਸਟਮ ਤੁਸੀਂ ਬਹਾਲ ਨਹੀਂ ਕਰਨਾ ਚਾਹੁੰਦੇ, ਉਹ ਡਿਊ ਇਲੈਕਸ਼ਨ ਨਗਰ ਨਿਗਮਾਂ ਦੀਆਂ ਹਾਈ ਕੋਰਟ ਨੇ ਹਫ਼ਤੇ ਦਾ ਤੁਹਾਨੂੰ ਨੋਟਿਸ ਦਿੱਤਾ ਹੈਗਾ ਕਿ ਆਪਣਾ ਸ਼ਡਿਊਲ ਲੈ ਕੇ ਆਓ।
ਹੂੰ ਹੂੰ
ਨਾ ਸਰਕਾਰ ਸ਼ਡਿਊਲ ਲੈ ਕੇ ਜਾ ਰਹੀ ਹੈ, ਨਾ ਸੂਬਾ ਚੋਣ ਕਮਿਸ਼ਨ ਲੈ ਰਿਹਾ। ਇਹਦਾ ਕੀ ਮਤਲਬ ਹੋਇਆ ਕਿ ਸਰਕਾਰ ਡਰ ਰਹੀ ਹੈ। ਹੁਣ ਜਿਹੜੀਆਂ ਇਲੈਕਸ਼ਨ ਹੋਣਗੀਆਂ ਉਹ ਹੁਣ ਹੋਣਗੀਆਂ, ਇਹ ਕਹਿਣਗੇ ਕਿ ਜੀ ਦੇਖੋ ਜੀ, ਹੁਣ ਭਾਰਤੀ ਚੋਣ ਕਮਿਸ਼ਨ ਨੇ ਵੀ ਮੀਟਿੰਗਾਂ ਸ਼ੁਰੂ ਕਰ ਦਿੱਤੀਆਂ, ਸਾਡੇ ਜਿਹੜਾ ਸਟਾਫ ਹੈ ਜਿਹੜਾ ਅਸੀਂ ਪ੍ਰੋਵਾਈਡ ਦੇਣਾ ਹੈਗਾ ਸੰਵਿਧਾਨ ਦੇ ਮੁਤਾਬਕ ਚੋਣ ਅਮਲਾ ਜੀ, ਉਹ ਸਾਰਾ ਉਧਰ ਡਿਪਿਊਟ ਕਰ ਦੇਣਾ, ਇਸ ਕਰਕੇ ਅਸੀਂ ਫਿਲਹਾਲ ਚੋਣਾਂ ਨਹੀਂ ਕਰਵਾ ਸਕਦੇ, ਅਸੀਂ ਲੋਕ ਸਭਾ ਤੋਂ ਤੁਰੰਤ ਬਾਅਦ ਕਰਵਾ ਲਾਂਗੇ ਜੀ। ਹੁਣ ਇਹ ਸਰਕਾਰ ਕੋ ਬਹਾਨਾ ਮਿਲ ਗਿਆ।
ਪਰ ਸਰਕਾਰ ਹੁਣ ਤਾਂ ਇਹ ਬਹਾਨਾ ਲਾ ਸਕਦੀ ਹੈ, ਪਰ ਗੱਲ ਉੱਥੇ ਆ ਜਾਂਦੀ ਹੈ ਅਗਸਤ ਮਹੀਨੇ ਵਾਲੇ ਨੋਟੀਫਿਕੇਸ਼ਨ ਤੇ ਕਿ ਉਦੋਂ ਬੜੀ ਕਾਹਲੀ 'ਚ ਸੀ ਸਰਕਾਰ ਕਿ ਪੰਚਾਇਤ ਭੰਗ ਕਰੋ ਤੇ ਫਿਰ ਅਸੀਂ ਛੇਤੀ ਕਰਾ ਲੈਣੀ ਹੈ। ਉਦੋਂ ਕਾਹਲੀ ਤੇ ਹੁਣ ਦੇਰੀ, ਇਹ ਦੋਨੇ ਚੀਜ਼ਾਂ ਹੀ ਆਪਣੇ ਆਪ 'ਚ ਮੇਲ ਨਹੀਂ ਖਾਂਦੀਆਂ।
ਸਰਕਾਰ ਪਹਿਲ ਉਦੋਂ ਉਦੋਂ ਵੀ ਗਲਤ ਸੀ ਤੇ ਅੱਜ ਵੀ ਗਲਤ ਆ। ਸਿਆਣੇ ਕਹਿੰਦੇ ਕਿ ਜਿਹੜੀ ਤੱਤੀ ਤੱਤੀ ਖੀਰ ਖਾਓ ਤੇ ਮੂੰਹ ਸੜ ਜਾਂਦਾ, ਤੇ ਜ਼ਿਆਦਾ ਠੰਡੀ ਖਾਓ ਤੇ ਫਿਰ ਸਵਾਦ ਨਹੀਂ ਆਉਂਦਾ ਹੈਗਾ ਨਾ। ਤੇ ਇਸ ਕਰਕੇ ਉਦੋਂ ਸਰਕਾਰ ਨੇ ਆਪਣਾ ਮੂੰਹ ਸੜਾ ਲਿਆ, ਹੁਣ ਸਰ ਹਾਈ ਕੋਰਟ ਤੋਂ ਮੂੰਹ ਭੰਨਾ ਲਿਆ, ਇਹੀ ਫਰਕ ਰਹਿ ਗਿਆ ਨਾ। ਇਸ ਕਰਕੇ ਉਦੋਂ ਪਤਾ ਨਹੀਂ ਕਿਹੜੀ ਮੱਤ ਮਾਰੀ ਗਈ ਸਰਕਾਰ ਦੀ, ਤੇ ਹੁਣ ਮੱਤ ਮਾਰੀ, ਹੁਣ ਮੱਤ ਨਹੀਂ ਮਾਰੀ, ਹੁਣ ਡਰ ਲੱਗਦਾ ਕਿ ਜੇ ਅਸੀਂ ਪਹਿਲਾਂ ਕਰਵਾ ਲਈਆਂ ਇਲੈਕਸ਼ਨ, ਜੇ ਸਾਡਾ ਨਗਰ ਨਿਗਮ ਚੋਣਾਂ ਦੇ ਵਿੱਚ ਸਾਡਾ ਬੇਰ ਹਾਰ ਹੋਈ ਤੇ ਫਿਰ ਸਾਡੇ ਪੱਲੇ ਨਹੀਂ ਰਹਿਣਾ ਹੈਗਾ। ਫਿਰ ਸਾਡਾ ਇਹ ਜਿਹੜੀਆਂ ਪੰਜਾਬ ਦੀਆਂ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਪੰਜ ਨਗਰ ਨਿਗਮਾਂ ਹੋਣੀਆਂ ਨੇ, ਫਿਰ ਸਾਡੇ ਜੇ ਪੱਲੇ ਹਾਰ ਮਿਲ ਗਈ, ਫਿਰ ਲੋਕ ਸਭਾ ਹਾਰ ਜਾਣਗੇ। ਪੰਜ ਜਿਹੜੇ ਸ਼ਹਿਰ ਇੰਪੋਰਟੈਂਟ, ਅੰਮ੍ਰਿਤਸਰ ਹੈ, ਜਲੰਧਰ ਹੈ, ਪਟਿਆਲਾ, ਲੁਧਿਆਣਾ, ਇੰਪੋਰਟੈਂਟ ਸ਼ਹਿਰ ਹੈ, ਤੇ ਉੱਥੇ ਅਗਰ ਸਰਕਾਰ ਹਾਰ ਜਾਂਦੀ ਆ, ਸਰਕਾਰ ਦੀ ਅਗਰ ਐਮਸੀ ਦੇ ਵਿੱਚ ਉਹ ਪਾਵਰ ਨਹੀਂ ਆਉਂਦੀ ਹੈਗੀ, ਮੈਜੋਰਟੀ ਨਹੀਂ ਆਉਂਦੀ, ਤੇ ਫਿਰ ਉਹ ਆਟੋਮੈਟਿਕ ਲੋਕ ਸਭਾ ਚੋਣਾਂ ਤੇ ਅਸਰ ਪਊਗਾ, ਕਿਉਂਕਿ ਅਜੇ ਤੱਕ ਬਾਈਆਂ ਮਹੀਨਿਆਂ 'ਚ ਜਿਹੜੇ ਕੰਮ ਹੋਣੇ ਚਾਹੀਦੇ ਸਰਕਾਰ ਕੋ ਹੋਏ ਨਹੀਂ। ਹਾਲੇ ਤੇ ਬਹੁਤੇ ਜਿਹੜੇ ਕੰਮ ਨੇ ਉਹ ਨੇ ਜਿਹੜੇ ਕੁਝ ਪਿਛਲਿਆਂ ਨੇ ਕੀਤੇ ਸੀ ਤੇ ਕੁਝ ਸਰਕਾਰ ਹਵਾ ਕਹਿ ਰਹੀ ਹੈ ਕਿ ਅਸੀਂ ਆਹ ਕਰਾਂਗੇ, ਯੋ ਕਰਾਂਗੇ। ਕੰਮ ਤਾਂ ਹੁੰਦਾ ਜਿਹੜਾ ਕਰਕੇ ਦਿਖਾਇਆ ਜਾਵੇ। ਇਹ ਤੇ ਹੈ ਨਹੀਂ ਕਿ ਕੋਈ ਵੱਡੀ ਬਿਲਡਿੰਗ ਦਾ ਕਰਨੀ, ਕਿਉਂਕਿ ਇੱਕ ਬਿਲਡਿੰਗ ਬਣਨ ਤੇ ਟਾਈਮ ਲੱਗ ਜਾਂਦਾ, ਕਈ ਬੜੇ ਛੋਟੇ ਛੋਟੇ ਕੰਮ ਹੁੰਦੇ। ਤੇ ਜੇ ਆਪਾਂ ਇਹੀ ਕਹਿ ਦਈਏ ਕਿ ਅਸੀਂ ਬਿਜਲੀ ਮਾਫ ਕਰਤੀ ਆ, ਇਹ ਕੰਮ ਜੇ ਕਹਦੇ ਕਿ ਹੁਣ ਅਸੀਂ ਬਜ਼ੁਰਗਾਂ ਨੂੰ ਤੀਰਥ ਯਾਤਰਾ ਕਰਾਉਣੀ ਆ, ਪਹਿਲਾਂ ਟ੍ਰੇਨਾਂ 'ਚ ਕਰੋ, ਜਹਾਜ਼ ਕਰਾਉ, ਇਹ ਕੰਮ ਨਹੀਂ ਹੈਗਾ। ਇਹ ਇਹ ਰੂਟੀਨ ਵਰਕ ਆ। ਰੂਟੀਨ ਵਰਕ ਤੇ ਕੰਮਾਂ ਦੇ ਵਿੱਚ ਬਹੁਤ ਫਰਕ ਹੁੰਦਾ। ਕੰਮਾਂ ਦੇ ਵਿੱਚ ਹੁੰਦਾ ਜਿਹੜੇ ਆਉਣ ਵਾਲੇ ਸਮੇਂ 'ਚ ਕਾਊਂਟ ਹੋਣ। ਕਿਉਂ ਲੋਕੀ ਉਹਨੂੰ ਪ੍ਰਤਾਪ ਸਿੰਘ ਕੈਰੋਂ ਨੂੰ ਯਾਦ ਕਰਦੇ ਕਿ ਉਹਨਾਂ ਵੱਲੋਂ ਕਰਵਾਏ ਗਏ ਕੰਮ ਘੱਟੋ ਘੱਟ ਵੀਹ ਇਹੋ ਜਿਹੇ ਨੇ ਜਿਹੜੇ ਆਉਣ ਵਾਲਾ ਸੌ ਸਾਲ ਵੀ, ਦੋ ਸੌ ਸਾਲ ਵੀ ਪੰਜਾਬ ਦੇ ਲੋਕ ਯਾਦ ਕਰਨਗੇ, ਚਾਹੇ ਉਹ ਭਾਖੜਾ ਬਿਆਸ ਪ੍ਰਬੰਧਨ ਬੋਰਡ ਹੋਵੇ, ਚਾਹੇ ਉਹ ਪੀਜੀਆਈ ਹੋਵੇ। ਇਦਾਂ ਦੇ ਬਹੁਤ ਸਾਰੇ ਉੱਨੀ ਵੀਹ ਕੰਮ ਨੇ ਜਿਹੜੇ ਉਹਨਾਂ ਨੇ ਕਰਵਾਇਆ ਗਿਆ। ਉਸ ਤੋਂ ਬਾਅਦ ਤੇ ਕੋਈ ਮੁੱਖ ਮੰਤਰੀ, ਕਿਸੇ ਮੁੱਖ ਮੰਤਰੀ ਦਾ ਕੰਮ ਗਿਣਾਉਣੇ ਹੋਏ ਤੁਹਾਨੂੰ ਪੰਜ ਨਹੀਂ ਲੱਭਣੇ, ਉਹਨਾਂ ਦੇ ਵੀਹ ਕੰਮ ਹੈਗੇ ਨੇ। ਤੇ ਇਸ ਕਰਕੇ ਉਹ ਸਵਾਲ ਇਸ ਕਰਕੇ ਹੈ ਕਿ ਜਿਹੜਾ ਹੁਣ ਮਸਲਾ ਆ ਗਿਆ ਕਿ ਪਿੰਡਾਂ ਦੇ ਵਿੱਚ ਕੀ ਲੋਕ ਕਰਵਾਉਣ, ਕਿਉਂਕਿ ਪਿੰਡਾਂ ਦੇ ਵਿੱਚ ਕੀ ਕੀਤਾ ਇਹਨਾਂ ਨੇ ਕਿ ਇਹਨਾਂ ਦਾ ਜਿਹੜੇ ਬੂਥ ਲੈਵਲ ਦੇ ਬੰਦੇ ਨਹੀਂ ਬਣੇ, ਵਰਕਰ ਨਹੀਂ ਬਣੇ। ਇਹਨਾਂ ਕੋਲ ਉਹੀ ਵਰਕਰ ਆ ਗਏ ਨੇ ਜਿਹੜੇ ਪਹਿਲਾਂ ਕਦੀ ਕਾਲ ਅਕਾਲੀ ਹੁੰਦੇ ਸੀ, ਕਦੀ ਕਾਂਗਰਸੀ ਸੀ। ਹੁਣ ਇਹਨਾਂ ਦੇ ਜਿਹੜੇ ਜਿਨ੍ਹਾਂ ਨੇ ਸ਼ੁਰੂ 'ਚ ਝਾੜੂ ਫੜਿਆ ਵਿਚਾਰਿਆਂ ਨੇ, ਉਹ ਆ ਗਏ ਨੇ ਪਿੱਛੇ, ਤੇ ਜਿਹੜੇ ਅਕਾਲੀ ਕਾਂਗਰਸੀਆਂ ਦੇ ਵਰਕਰ ਜਿਨ੍ਹਾਂ ਕੋਲ ਚਾਰ ਪੈਸੇ ਹੈਗੇ, ਉਹ ਇਹਨਾਂ ਦੇ ਐਮਐਲਏ ਦੇ ਨਾਲ ਜੁੜ ਗਏ ਹੈਗੇ ਨੇ, ਤੇ ਜਿਹੜਾ ਇਹਨਾਂ ਦਾ ਅਸਲੀ ਹੀ ਵਰਕਰ ਉਹ ਘਰ ਬੈਠਾ ਹੈਗਾ। ਇਸ ਕਰਕੇ ਮੈਨੂੰ ਲੱਗਦਾ ਹੈ ਕਿ ਸਾਡੀ ਕਿਤੇ ਹਾਰ ਨਾ ਹੋ ਜੇ, ਤੇ ਜੇ ਹਾਰ ਹੋ ਗਈ ਫਿਰ ਲੋਕ ਸਭਾ 'ਚ ਨਮੋਸ਼ੀ ਭਰੀ ਹਾਰ ਦਾ ਸਾਹਮਣਾ ਕਰਨਾ ਪੈ ਸਕਦਾ। ਇਹ ਇਹਨਾਂ ਦੇ ਡਰ ਹੈ, ਖੌਫ ਆ। ਇਹ ਖੌਫ ਨੂੰ ਕਿਵੇਂ ਹੁਣ ਸਰਕਾਰ ਦੂਰ ਹੈਗੀ? ਉਹ ਹੀ ਆ ਕਿ ਪਹਿਲਾਂ ਇੱਕ ਵਾਰ ਲੋਕ ਸਭਾ ਜਿੱਤ ਲਈਏ, ਗੱਠਜੋੜ। ਹੁਣ ਜਿਵੇਂ aam aadmi party ਅਰਵਿੰਦ ਕੇਜਰੀਵਾਲ ਸਾਹਿਬ ਜਿੰਨੇ ਉਹ ਗੱਠਜੋੜ ਕਰਨ ਵਾਸਤੇ ਕਾਹਲੇ ਨੇ, ਤਰਲਿਆਂ ਤੇ ਆਏ ਹੋਏ ਨੇ, ਉਨੀ ਕਾਂਗਰਸ ਨਹੀਂ ਹੈਗੀ ਹੁਣ। ਇਸੇ ਕਰਕੇ ਪੰਜਾਬ ਦੇ ਵਿੱਚ ਕਾਂਗਰਸੀ ਕਰਕੇ ਨਹੀਂ ਅਸੀਂ ਗੱਠਜੋੜ ਨਹੀਂ ਕਰਨਾ। ਉਹ ਵੱਖਰੀ ਗੱਲ ਹੈ ਕਿ ਗੱਠਜੋੜ ਹੋ ਜਾਊਗਾ, ਲੇਕਿਨ ਸਵਾਲ ਇਹ ਹੈ ਕਿ ਇਸ ਕਰਕੇ ਇਹਨਾਂ ਦਾ ਹੀ ਹੈ ਸਰਕਾਰ ਨੂੰ ਕਿ ਇੱਕ ਵਾਰ ਲੋਕ ਸਭਾ ਚੋਣਾਂ, ਕਿਉਂਕਿ ਲੋਕ ਸਭਾ ਚੋਣਾਂ ਜਿੱਦਣ ਅਯੋਧਿਆ ਦੇ ਵਿੱਚ ਉਦਘਾਟਨ ਹੋ ਗਿਆ, ਉਸ ਤੋਂ ਬਾਅਦ ਭਾਰਤੀ ਚੋਣ ਕਮਿਸ਼ਨ ਇੱਕ ਰੈਲੀ ਹੋਣੀ ਆ ਬਿਹਾਰ ਦੇ ਵਿੱਚ, ਉਦਣ ਹੀ ਪ੍ਰਾਈਮ ਮਿਨਿਸਟਰ ਦੀ ਰੈਲੀ ਤੋਂ ਬਾਅਦ ਹੀ ਭਾਰਤੀ ਚੋਣ ਕਮਿਸ਼ਨ ਨੇ ਕਿਸੇ ਵੇਲੇ ਵੀ ਲੋਕ ਸਭਾ ਚੋਣਾਂ ਦਾ ਐਲਾਨ ਕਰ ਦੇਣਾ ਹੈਗਾ।
ਜੀ, ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਅਸੀਂ ਦੋ ਤਿੰਨ ਮੁੱਦਿਆਂ ਤੇ ਚਰਚਾ ਕੀਤੀ ਹੈ। ਤੁਸੀਂ ਇਹਨਾਂ ਦੇ ਬਾਰੇ ਕੀ ਸਮਝਦੇ ਹੋ, ਕੀ ਸੋਚਦੇ ਹੋ, ਇਸ ਦੇ ਬਾਰੇ ਆਪਣੀ ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਫਿਲਹਾਲ ਅੱਜ ਦੀ ਇਸ ਚਰਚਾ ਵਿੱਚ ਇੰਨਾ ਹੀ, ਸਾਨੂੰ ਦਿਓ ਆਗਿਆ, ਧੰਨਵਾਦ।